ਬਾਠ ਤੁਹਾਡੇ ਤੇ ਸਿੱਧੇ ਹਮਲੇ ਕਰ ਰਹੇ ਨੇ ਕਿ ਤੁਸੀਂ ਕੁਰਸੀ ਡਾਹ ਕੇ ਰੱਖੀ ਮੀਤ ਹੇਅਰ ਦੇ ਲਈ ਪੈਸੇ ਇਕੱਠੇ ਕਰਨ ਵਾਸਤੇ।
ਇੱਕ ਤਾਂ ਗੁਰਦੁਆਰਾ ਸਾਹਿਬ ਦੀ, ਇੱਕ ਆਪਣੇ ਬੱਚੇ ਦੀਆਂ ਝੂਠੀਆਂ ਸੌਹਾਂ ਖਾਣੀਆਂ ਬੰਦ ਕਰੇ ਇਹ। ਮੈਂ ਬਾਹਲਾ ਕੁਛ ਨਾ ਮੈਥੋਂ ਬੁਲਾਓ, ਮੈਂ ਆਪਦੇ ਆਪ ਤੇ ਕੰਟਰੋਲ ਕੀਤਾ ਹੋਇਆਗਾ। ਜੇ ਮੈਂ ਆਪਦੀ ਜ਼ਬਾਨ ਖੋਲਤੀ ਨਾ ਵੀ ਆਪਦੇ ਘਰੇ ਇਹ ਵੜਨ ਜੋਗਾ ਨਹੀਂ ਰਹਿਣਾ, ਬਰਨਾਲੇ ਇਹਨੂੰ ਕਿਸੇ ਹੋਰ ਨੇ ਇਹਨੂੰ ਆਪਦੇ ਘਰੇ ਨਹੀਂ ਵਾੜਨਾ ਹੈਗਾ। ਬਾਠ ਦੀ ਕੁਰਸੀ ਡੀਸੀ ਮੂਹਰੇ ਡਹੀ ਹੋਈ ਸੀਗੀ, ਕੀ ਉਹ ਪੈਸੇ ਇਕੱਠੇ ਕਰਨ ਵਾਸਤੇ ਸੀਗੀ ਕੁਰਸੀ? ਗੁੰਮਰਾਹ ਕਰ ਦੋ, ਇੰਨੀ ਵਾਰੀ ਝੂਠ ਨੂੰ ਬੋਲੋ ਕਿ ਲੋਕਾਂ ਨੂੰ ਐਂ ਲੱਗਣ ਲੱਗ ਜੇ ਵੀ ਇਹ ਸੱਚ ਆ। ਇਹਦੀ ਆਪਦੀ ਕੀ ਪਰਫਾਰਮੈਂਸ ਆ ਯਾਰ? ਰੌਲਾ ਸਿਰਫ ਟਿਕਟ ਦਾਗਾ। ਪਾਰਟੀ ਦੇ ਤਿੰਨ ਮੇਨ ਅਹੁਦੇ ਹੁੰਦੇ ਨੇ, ਦੋ ਤਾਂ ਇਹਦੇ ਕੋਲੇ ਪਹਿਲਾਂ ਹੀ ਸੀ, ਹੁਣ ਤੀਜਾ ਭਾਲਦਾ ਸੀ, ਇੰਨਾ ਕੁ ਰੌਲਾ ਯਾਰ।
ਉਹ ਕਹਿੰਦਾ ਟਿਕਟ ਦਾ ਨਹੀਂ, ਸਿਧਾਂਤਾਂ ਦਾ ਰੌਲਾ ਹੈ।
ਸਿਧਾਂਤਾਂ ਦਾ ਰੌਲਾ ਸੀ ਯਾਰ, ਫਿਰ ਪਹਿਲਾਂ ਬੋਲਣਾ ਸੀ। ਐ ਰਿਸ਼ਤੇ ਚੱਲਦੇ ਹੁੰਦੇ ਨੇ, ਐ ਸਮਾਜ ਚੱਲਦਾ ਹੁੰਦਾਗਾ। ਗੁਰਮੇਲ ਸਿੰਘ ਘਰਾਚੋਂ ਜਿਹੜੇ ਪਾਰਟੀ ਦੇ ਪੁਰਾਣੇ ਵਰਕਰ ਸੀਗੇ, ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ। ਉਦੋਂ ਇਹ ਮੀਟਰ ਮੀਟਰ ਦੀਆਂ ਗਾਲਾਂ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਸੀਗਾ। ਸੀਟ ਹਾਰ ਗਈ, ਇਹਦੇ ਵਰਗੇ ਗਦਾਰਾਂ ਕਰਕੇ ਹਾਰੀ ਹੈਗੀ ਉਹ। ਮੇਰੇ 'ਚ 100 ਖਾਮੀਆਂ ਹੋ ਸਕਦੀਆਂ ਨੇਗੀਆਂ, ਮੀਤ ਹੇਅਰ 'ਚ 100 ਖਾਮੀਆਂ ਹੋ ਸਕਦੀਆਂ ਨੇਗੀਆਂ, ਪਰ ਅਸੀਂ ਬੇਈਮਾਨ ਨਹੀਂ ਹੈਗੇ।
ਨਹੀਂ ਰਿਸ਼ਵਤ ਲੈਂਦੇ।
ਰਿਸ਼ਵਤ ਕੀ ਯਾਰ, ਇਹ ਕੋਈ ਪ੍ਰੂਫ ਕਰ ਦੇ, ਕੋਈ ਕਾਗਜ਼ ਤੇ ਲੈ ਕੇ ਦੇਵੇ। ਕਹਿੰਦਾ ਹਸਨ ਸੌਰੀ ਯਾਰ, ਗਲਤੀ ਹੋ ਗਈ, ਮੈਂ ਗਲਤ ਗੱਲ ਕਹੀ ਆ, ਮੈਨੂੰ ਬੋਲਣੀ ਚਾਹੀਦੀ। ਇਹਨੂੰ ਕਹੋ ਇਹ ਗੱਲ ਦੁਬਾਰੇ ਦੁਬਾਰੇ ਗੁਰਦੁਆਰਾ ਸਾਹਿਬ ਦੀ ਤੇ ਮੰਦਿਰ ਦੀ ਗੱਲ ਕਰਦਾ ਨਾ, ਇਹਨੂੰ ਗੁਰਦੁਆਰਾ ਸਾਹਿਬ ਚਾੜੋ ਵੀ ਤੂੰ ਮਾਫੀ ਮੰਗੀ ਨਹੀਂ ਹੈਗੀ। ਅਸੀਂ ਤਾਂ ਇਮਾਨਦਾਰੀ ਕਮਾਈ ਸੀ, ਇਹਨੇ ਦੇਖ ਲਿਆ ਵੀ ਇਹਦੇ ਕੋਲੇ ਪੈਸਿਆਂ ਵਾਲੀ ਗੱਲ ਤਾਂ ਨਹੀਂ, ਇਹਨੇ ਇਮਾਨਦਾਰੀ ਦੇ ਦੁਬਾਰੇ ਦੁਬਾਰੇ ਅਟੈਕ ਕੀਤਾ ਸਾਡੀ ਤੇ, ਤੇ ਇੰਨਾ ਨਹੀਂ ਸੁਣਿਆ ਜਾਂਦਾ ਹੈਗਾ। ਫਿਰ 5-7 ਸਾਲ ਦੇ ਛੋਟੇ ਜਿਹੇ ਕਰੀਅਰ ਦੇ ਵਿੱਚ ਪਾਰਟੀ ਨੇ ਯਾਰ ਇਹਨੂੰ ਇੰਨਾ ਸਨਮਾਨ ਦਿੱਤਾ, ਪਹਿਲੀ ਵਾਰੀ ਅੱਜ ਪਾਰਟੀ ਨੂੰ ਇਹਦੀ ਲੋੜ ਪਈ ਸੀ, ਪਹਿਲੀ ਵਾਰੀ ਇਹਨੇ ਪਿੱਠ 'ਚ ਛੁਰਾ ਮਾਰਤਾ ਯਾਰ। ਜੇ ਕਿਸੇ ਦਿਨ ਬੇਈਮਾਨੀ ਦਾ 1 ਰੁਪਿਆ ਘਰੇ ਲਿਜਾ ਕੇ ਮੈਨੂੰ ਰਾਤ ਨੂੰ ਸ਼ਾਂਤੀ ਨਾਲ ਨੀਂਦ ਆ ਗਈ ਨਾ, ਉਹਦੇ ਤੁਸੀਂ ਸਮਝੋ ਵੀ ਅਸੀਂ ਮਰ ਗਏ। ਇੱਕ ਕਾਗਜ਼ ਲਿਆ ਦੇ ਜਿਹਦੇ ਵਿੱਚ ਹਸਨ ਬੇਈਮਾਨ ਸਾਬਤ ਹੁੰਦਾਗਾ। ਇਹ ਕਹਿੰਦਾ ਰਾਜਨੀਤੀ, ਮੈਂ ਕਹਿਣਾਗਾ ਹਸਨ ਪਬਲਿਕ ਲਾਈਫ ਦੇ ਵਿੱਚੋਂ ਰਿਜ਼ਾਈਨ ਕਰੂਗਾ। ਜੇ ਹਸਨ ਦਾ 1 ਰੁਪਏ ਦੀ ਬੇਈਮਾਨੀ ਨਿਕਲ ਆਈ, ਲੈ ਯਾਰ ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ।
ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਤੇ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਗੁਰਦੀਪ ਬਾਠ ਆਮ ਆਦਮੀ ਪਾਰਟੀ ਤੋਂ ਬਾਗੀ ਹੋਏ ਨੇ ਅਤੇ ਜਿਹੜੇ ਇਲਜ਼ਾਮ ਗੁਰਦੀਪ ਬਾਠ ਨੇ ਹਸਨ ਭਾਰਦਵਾਜ ਤੇ ਲਾਏ ਨੇ, ਜੋ ਕਿ ਮੀਤ ਹੇਅਰ ਦੇ ਨਾਲ ਲਗਾਤਾਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਰਦਵਾਜ ਸਾਹਿਬ, ਕਿਵੇਂ ਹੋ?
ਬਹੁਤ ਵਧੀਆ ਵੀਰੇ, ਕਿਵੇਂ ਹੋ ਤੁਸੀਂ?
ਠੀਕ ਹੈ।
ਮੈਂ ਤੁਹਾਡੀ ਇੰਟਰਵਿਊ ਦੇਖਦਾ ਰਹਿੰਦਾ, ਬੜਾ ਸੋਹਣਾ ਲੱਗਦਾਗਾ, ਬਹੁਤ ਸੋਹਣਾ ਲੱਗਦਾ। ਹਾਂ।
ਕੀ ਮਾਹੌਲ ਤੁਸੀਂ ਦੇਖ ਰਹੇ ਹੋ, ਕਿਉਂਕਿ ਬਾਠ ਤੁਹਾਡੇ ਤੇ ਸਿੱਧੇ ਹਮਲੇ ਕਰ ਰਹੇ ਨੇ ਕਿ ਤੁਸੀਂ ਕੁਰਸੀ ਡਾਹ ਕੇ ਰੱਖੀ ਮੀਤ ਹੇਅਰ ਦੇ ਲਈ ਪੈਸੇ ਇਕੱਠੇ ਕਰਨ ਵਾਸਤੇ?
ਦੇਖੋ, ਮਾਹੌਲ ਤਾਂ ਹੈਗਾ, ਅੱਜ ਆਪਾਂ ਖੁੱਡੀ ਪਿੰਡ ਖੜੇ ਆ, ਸਾਰਾ ਪਿੰਡ ਇੱਥੇ ਇਕੱਠਾ ਹੋਇਆ ਖੜਾਗਾ, ਆਪਦੇ ਦੋਹਤੇ ਨੂੰ ਵੋਟ ਮੰਗ ਰਿਹਾ ਆਪਦੇ ਦੋਹਤੇ ਵਾਸਤੇ। ਮਾਹੌਲ ਤਾਂ ਇਹੀ ਹੈਗਾ, ਪੂਰੇ ਬਰਨਾਲੇ ਹਲਕੇ ਦੇ ਵਿੱਚ ਇਹੀ ਮਾਹੌਲ ਹੈਗਾ। ਤੇ ਬਾਕੀ ਲਗਾਤਾਰ ਮੈਂ ਦੇਖੋ ਕਈ ਵਾਰੀ ਮੈਂ ਦੇਖ ਕੇ ਨਾ, ਕਿਉਂਕਿ ਮੈਨੂੰ ਡੇਂਗੂ ਹੋਇਆ ਹੋਇਆ ਸੀਗਾ, ਮੈਂ ਪਬਲਿਕ ਚ ਆ ਨਹੀਂ ਸਕਿਆ ਹੈਗਾ, ਹਨਾ। ਹੁਣ ਇਹਨਾਂ ਵੱਲੋਂ ਇਹ ਪ੍ਰਚਾਰ ਕੀਤਾ ਜਾਂਦਾ ਲਗਾਤਾਰ ਵੀ ਹਰਿੰਦਰ ਮੀਤ ਦੀ ਮਾਸੀ ਦਾ ਮੁੰਡਾ ਗਾ। ਤੁਸੀਂ ਗੁਰਪ੍ਰੀਤ ਜੀ ਮੈਨੂੰ ਇਹ ਗੱਲ ਦੱਸੋ, ਹਰਿੰਦਰ ਦੇ ਨਾਨਕੇ ਹੈਗੇ ਨੇਗੇ ਖੁੱਡੀ ਕਲਾਂ ਜਿੱਥੇ ਆਪਾਂ ਖੜੇ ਆ, ਮੀਤ ਦੇ ਨਾਨਕੇ ਹੈਗੇ ਨੇ ਮਾਨਸਾ।
ਉਹ ਮਾਸੀ ਦੇ ਮੁੰਡੇ ਕਿਵੇਂ ਹੋ ਗਏ ਯਾਰ? ਐਡੀ ਸਿੰਪਲ ਗੱਲ ਦਾ ਕੂੜ ਪ੍ਰਚਾਰ ਕੀਤਾ ਜਾ ਰਿਹਾ। 2013 ਦਾ ਇੱਕ ਪਾਰਟੀ ਦਾ ਪੁਰਾਣਾ ਵਲੰਟੀਅਰ, ਪਾਰਟੀ ਦਾ ਪੁਰਾਣਾ ਵਰਕਰ, ਸਿਰਫ ਕੀ ਵੀ ਬਾਠ ਨੂੰ ਟਿਕਟ ਨਹੀਂ ਮਿਲੀ ਹੈਗੀ। ਮੈਂ ਕੱਲ ਤੱਕ ਮੈਂ ਚੁੱਪ ਰਹਿਣ ਦਾ ਫੈਸਲਾ ਕੀਤਾ ਸੀ। ਮੈਂ ਸੋਚਿਆ ਸੀਗਾ ਵੀ ਬਾਠ ਕਿਰਦਾਰ ਕੁਸ਼ੀ ਕਰ ਰਿਹਾ, ਪਰ ਚੱਲ ਕੋਈ ਗੱਲ ਨਹੀਂ, ਬੋਲਣਾ ਨਹੀਂ। ਪਰ ਯਾਰ ਹੁਣ ਤਾਂ ਇਹਨੇ ਹੱਦ ਹੀ ਲਾਤੀ ਸੀਗੀ ਯਾਰ। ਤੁਸੀਂ ਮੈਨੂੰ ਦੱਸੋ, ਆ ਖੁੱਡੀ ਪਿੰਡ ਸਾਰਾ ਖੜਾ ਗਾ ਇੱਥੇ, ਪੂਰਾ ਨਗਰ ਖੜਾ ਗਾ, ਕੋਈ ਇੱਕ ਬੰਦਾ ਉਂਗਲ ਕਰਕੇ ਕਹਿ ਦੇ ਵੀ ਹਸਨ ਨੇ, ਮੀਤ ਨੇ ਕਦੇ ਉਹਨਾਂ ਨੂੰ 1 ਰੁਪਏ ਦੀ ਮੰਗ ਕੀਤੀ ਹੋਵੇ, ਕਦੇ ਉਹਨਾਂ ਨੂੰ 1 ਰੁਪਿਆ ਕਿਸੇ ਨੂੰ ਦੇਣ ਨੂੰ ਕਿਹਾ ਹੋਵੇ, ਕਦੇ ਉਹਨਾਂ ਤੋਂ ਚਾਹ ਦਾ ਕੱਪ ਕਿਸੇ ਕੰਮ ਵਾਸਤੇ ਪੁੱਛਿਆ ਹੋਵੇ। ਲੈ ਇਹ ਤਾਂ ਕਹਿੰਦਾ ਹੈਗਾ ਰਾਜਨੀਤੀ, ਰਾਜਨੀਤੀ ਦਾ ਚਲੋ ਛੋਟੀ ਗੱਲ ਆ, ਮੈਂ ਪਬਲਿਕ ਲਾਈਫ ਤੋਂ ਰਿਜ਼ਾਈਨ ਕਰੂੰਗਾ। ਤੁਸੀਂ ਇਹਦੀ ਵਿਚਾਰਧਾਰਾ ਦੇਖੀ ਆ, ਮੈਂ ਇਹ ਬੋਲਣਾ ਨਹੀਂ ਚਾਹੁੰਦਾ ਸੀ ਗੱਲਾਂ। ਦੇਖੋ, ਜਿਹੜਾ ਬਾਠ ਅੱਜ ਕੁਛ ਕਰ ਰਿਹਾ ਨਾ, ਜਿਹੜਾ ਕੁਛ ਬਾਠ, ਉਹ ਗੱਲਾਂ ਨਾਲ ਨਾ ਲੋਕਾਂ ਦਾ ਇੱਕ ਦੂਜੇ ਤੋਂ ਵਿਸ਼ਵਾਸ ਉੱਠ ਜੂਗਾ। 7 ਸਾਲ ਅਸੀਂ ਇਕੱਠਿਆਂ ਨੇ ਕੰਮ ਕੀਤਾ ਯਾਰ, ਜਿਹੜੇ ਬੰਦਿਆਂ ਨਾਲ ਤੂੰ ਮੋਢੇ ਨਾਲ ਮੋਢਾ ਜੋੜ ਕੇ 7 ਸਾਲ ਕੰਮ ਕੀਤਾ, ਉਹਨਾਂ ਬਾਰੇ ਤੇਰੇ ਇਹ ਵਿਚਾਰ ਨੇ ਅੱਜ? ਕਿਉਂ? ਕਿਉਂਕਿ ਤੈਨੂੰ ਟਿਕਟ ਨਹੀਂ ਮਿਲੀ ਹੈਗੀ।
ਤੁਸੀਂ ਵੀ ਟਿਕਟ ਮੰਗ ਰਹੇ ਸੀ?
ਮੈਂ ਟਿਕਟ ਦੀ ਦਾਅਵੇਦਾਰੀ ਸੀ, ਮੇਰਾ ਨਾਮ ਚੱਲ ਰਿਹਾ ਸੀਗਾ, ਪਰ ਮੈਂ ਕੋਈ ਉਹਦੇ ਪਿੱਛੇ ਨਾਰਾਜ਼ਗੀ ਤਾਂ ਨਹੀਂ ਜ਼ਾਹਰ ਕੀਤੀ ਵੀ ਨਹੀਂ ਮਿਲੀ। ਪਹਿਲੇ ਦਿਨ ਤੋਂ ਹਰਿੰਦਰ ਦੇ ਨਾਲ ਆਂਗਾ।
ਤੇ ਬਾਠ ਤਾਂ ਕਹਿ ਰਿਹਾ ਕਿ ਇੱਕ ਘਰੇ ਟਿਕਟਾਂ ਰੱਖਣੀਆਂ ਚਾਹੁੰਦੇ ਸਾਰੀਆਂ।
ਇੱਕ ਘਰ ਕੀ ਹੈ ਯਾਰ, ਮੈਂ ਦੱਸ ਤਾਂ ਦਿੱਤਾ ਹੁਣ ਵੀ ਹਰਿੰਦਰ ਦੇ ਨਾਨਕੇ ਹੈਗੇ ਨੇਗੇ ਖੁੱਡੀ ਕਲਾਂ, ਮੀਤ ਦੇ ਨਾਨਕੇ ਹੈਗੇ ਨੇ ਮਾਨਸਾ, ਮਾਸੀ ਦੇ ਮੁੰਡੇ ਕਿਵੇਂ ਹੋਏ ਇਹ? ਇਹ ਸਿਰਫ ਵਰਕਰ, ਦੇਖੋ ਸਾਡੇ ਵਰਕਰਾਂ ਨੂੰ ਸਾਰਿਆਂ ਨੂੰ ਪਤਾ ਇਹ ਗੱਲ, ਸਿਰਫ ਸ਼ਹਿਰ ਦੇ ਵਿੱਚ ਨਾ ਇੱਕ, ਕਿਉਂਕਿ ਅੱਜ ਕੱਲ ਮੀਡੀਆ ਇੱਕ ਪਲੇਟਫਾਰਮ ਆ, ਸੋਸ਼ਲ ਮੀਡੀਆ, ਵੀ ਗੁੰਮਰਾਹ ਕਰ ਦੋ, ਇੰਨੀ ਵਾਰੀ ਝੂਠ ਨੂੰ ਬੋਲੋ ਕਿ ਲੋਕਾਂ ਨੂੰ ਐਂ ਲੱਗਣ ਲੱਗ ਜੇ ਵੀ ਇਹ ਸੱਚ ਆ। ਇਹਦੀ ਆਪਦੀ ਕੀ ਪਰਫਾਰਮੈਂਸ ਆ ਯਾਰ, ਇਹ ਆਪ ਦੱਸੇ ਤੁਸੀਂ। ਇਹਦੇ ਕਿਰਦਾਰ ਬਾਰੇ, ਗੁਰਦੀਪ ਬਾਠ ਦੇ ਕਿਰਦਾਰ ਬਾਰੇ, ਸਾਰੇ ਆਪਾਂ ਆਮ ਘਰਾਂ ਦੇ ਬੱਚੇ ਖੜੇ ਆ, ਸਾਰੇ ਆਪਾਂ ਆਮ ਘਰਾਂ ਦੇ ਬੰਦੇ ਖੜੇ ਆਂਗੇ। ਇਹਦੇ ਕਿਰਦਾਰ ਬਾਰੇ ਇਸ ਗੱਲ ਤੋਂ ਤੁਸੀਂ ਗੁਰਦੀਪ ਬਾਠ ਦੇ ਕਿਰਦਾਰ ਬਾਰੇ ਆਈਡੀਆ ਲਾ ਸਕਦੇ ਹੋ ਵੀ ਇਹਨੇ ਥੋੜੇ ਦਿਨ ਪਹਿਲਾਂ ਆਪਦੀ ਇੰਟਰਵਿਊ ਦੇ ਵਿੱਚ ਕਿਹਾ ਕਿ ਮੀਤ ਹੇਅਰ ਕੀ ਬਿਲ ਕਲਿੰਟਨ ਲੱਗਿਆ, 4-5 ਕਿੱਲੇ ਇਹਦੇ ਕੋਲੇ ਜ਼ਮੀਨ ਦੇ ਨੇ। ਤੁਸੀਂ ਮੈਨੂੰ ਦੱਸੋ ਯਾਰ, 4-5 ਕਿੱਲੇ ਜ਼ਮੀਨ ਹੋਣਾ ਕੋਈ ਪਾਪ ਹੈਗਾ? ਘੱਟ ਜ਼ਮੀਨ ਹੋਣ ਦਾ ਕਾਹਦਾ ਮਿਹਣਾ ਯਾਰ? ਇਹ ਇਹਦੀ ਸੋਚ ਆ। ਕਈ ਵਾਰੀ ਨਾ ਬੰਦੇ ਤੋਂ ਆਪਦੀ ਜਿਹੜੀ ਸੋਚ ਹੁੰਦੀ ਆ ਉਹ ਮੂੰਹੋਂ ਨਿਕਲ ਜਾਂਦੀ ਹੈਗੀ, ਇਹ ਉਹ ਤੋਂ ਆਪਦੀ ਕੰਟਰੋਲ ਨਹੀਂ ਹੋਈ। ਇਹ ਸਰਮਾਏਦਾਰ ਵਾਲੀ ਇਹ ਸੋਚ ਆ, ਇਹ 4-5 ਕਿੱਲੇ ਵਾਲੇ ਬੰਦਿਆਂ ਨੂੰ ਬੰਦਾ ਨਹੀਂ ਸਮਝਦਾ ਹੈਗਾ।
ਉਹ ਕਹਿੰਦੇ ਬੰਦੇ ਤੁਸੀਂ ਨਹੀਂ ਸਮਝਦੇ, ਕਹਿੰਦੇ ਆਮ ਨਹੀਂ, ਹੁਣ ਖਾਸ ਤੋਂ ਖਾਸ ਬਣ ਗਏ।
ਕਿਹੜੀ ਗੱਲ ਤੋਂ ਖਾਸ ਹੋ ਗਏ ਜੀ ਅਸੀਂ? ਤੁਸੀਂ ਦੱਸੋ, ਕੋਈ ਇਹੋ ਜਿਹਾ ਆ ਟੀਮ ਖੜੀ ਹੈਗੀ ਖੁੱਡੀ ਵਾਲੀ, ਕੋਈ ਬੰਦਾ ਖੁੱਡੀ ਦਾ ਕਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ, ਉਹ ਆ ਕੇ ਕਦੇ ਕਹਿ ਦੇ, ਸਵੇਰੇ 7 ਵਜੇ ਮੇਰੇ ਕੋਲੇ ਘਰੇ ਆ ਜਾਂਦੇ ਸੀ, ਕਿਉਂਕਿ ਪਿੰਡ ਨਾਲ ਲੱਗਦਾ, ਮੋਘਿਆਂ ਦਾ ਕੰਮ ਚੱਲਦਾ ਸੀ ਖੁੱਡੀ ਇੱਥੇ, ਆਪਣਾ 100 ਕਰੋੜ ਰੁਪਈਆ ਸਿਰਫ ਆਹ ਰਜਵਾਹੇ ਨੂੰ ਦਿੱਤਾ ਸੀਗਾ, ਕੰਮ ਚੱਲ ਰਿਹਾ ਸੀ। ਹਰ ਰੋਜ਼ ਮੇਰੇ ਕੋਲ ਤਾਂ ਸਾਰਾ ਖੁੱਡੀਆਂ ਕਲਾਂ ਕੇ ਬਹਿੰਦਾ ਸੀਗਾ। ਆ ਹੁਣ ਵੀ ਮੈਂ ਸਟੇਜ ਦੇ ਪਿੱਛੇ ਖੜਾ ਸੀਗਾ। ਮੇਰੇ ਬਚਪਨ ਦੇ ਵਿੱਚ ਜਿਨ੍ਹਾਂ ਨੇ ਸਾਡਾ ਘਰ ਬਣਾਇਆ, ਮਿਸਤਰੀ ਨੇਗੇ ਉਹ, ਅਵਤਾਰ ਜਗਤਾਰ ਨੇਗੇ, ਉਹ ਮੇਰੇ ਨਾਲ ਖੜੇ ਸੀ, ਉਹ ਮੇਰੇ ਨਾਲ ਲਗਾਤਾਰ ਤਾਲਮੇਲ 'ਚ ਨੇ। ਕੋਈ ਖੁੱਡੀ ਦਾ ਇਹੋ ਜਿਹਾ ਬੰਦਾ ਨਹੀਂ। ਫੁੱਟਬਾਲ ਮੈਂ ਇੱਥੇ ਖੇਡਦਾ ਰਿਹਾ, ਹੁਣ ਵੀ ਮੈਂ ਕਦੇ ਖੇਡਣ ਆ ਜਾਂਦਾਗਾ, ਗਰਾਊਂਡ ਬਣਾ ਕੇ ਦਿੱਤਾ ਯਾਰ। ਹੋਰ ਅਸੀਂ ਲੋਕਾਂ 'ਚ ਕੀ ਮਤਲਬ ਕਰੀਏ ਯਾਰ?
ਉਹ ਪੈਸੇ ਇਕੱਠੇ ਕਰਨ ਵਾਲੀ ਗੱਲ ਕਿਵੇਂ ਆ ਗਈ? ਉਹ ਕੁਰਸੀ ਡਾਹੁਣ ਵਾਲੀਆਂ ਗੱਲਾਂ ਕਹਿੰਦੇ ਆ ਤੁਹਾਡੇ ਬਾਰੇ।
ਤੁਸੀਂ ਮੈਨੂੰ ਗੁਰਪ੍ਰੀਤ ਜੀ ਇੱਕ ਗੱਲ ਦੱਸੋ, ਆਪਾਂ ਕੋਈ ਦਫ਼ਤਰ ਬਣਾਉਣੇ ਆ, ਬਾਠ ਦੀ ਕੁਰਸੀ ਡੀਸੀ ਮੂਹਰੇ ਡਹੀ ਹੋਈ ਸੀਗੀ, ਡੀਸੀ ਦੇ ਨਾਲ ਕੀ ਉਹ ਪੈਸੇ ਇਕੱਠੇ ਕਰਨ ਵਾਸਤੇ ਸੀਗੀ ਕੁਰਸੀ?
ਉਹ ਕਹਿੰਦਾ ਮੈਂ ਇਮਾਨਦਾਰ।
ਹਨਾ, ਮੇਰੀ ਗੱਲ ਸਮਝੋ ਤੁਸੀਂ, ਪਾਰਟੀ ਨੇ ਇੱਕ ਦਫ਼ਤਰ ਬਣਾਇਆ, ਕੋਈ ਦਫ਼ਤਰ ਬਣਿਆ ਹੋਇਆਗਾ ਉਹ। ਪਹਿਲਾਂ ਸਾਡਾ ਦਫ਼ਤਰ ਨਾ ਸ਼ਹਿਰ ਤੋਂ ਥੋੜਾ ਬਾਹਰ ਆਪਣਾ ਲੱਖੀ ਕਲੋਨੀ ਦੇ ਵਿੱਚ ਸੀਗਾ। ਮੇਰੇ ਕੋਲੇ ਸ਼ਹਿਰ ਦੇ ਬੰਦੇ ਇਕੱਠੇ ਹੋ ਕੇ ਆਏ, ਉਹ ਮੈਨੂੰ ਕਹਿੰਦੇ ਵੀ ਬਾਈ ਜੀ, ਸਾਨੂੰ ਦੁਕਾਨਾਂ ਛੱਡ ਕੇ ਆਉਣਾ ਔਖਾ ਹੋ ਜਾਂਦਾ ਕਈ ਵਾਰੀ, ਸਾਡੇ ਕੰਮ ਉੱਥੇ ਸ਼ਹਿਰ ਦੇ ਵਿੱਚ ਹੁੰਦੇ ਨੇ, ਕੋਈ ਸ਼ਹਿਰ ਦੇ ਵਿੱਚ ਤੁਸੀਂ ਜਗ੍ਹਾ ਦੇਖ ਕੇ ਇੱਥੇ ਦਫ਼ਤਰ ਬਣਾ ਲਓ। ਯਾਰ, ਸਾਰਾ ਕੁਝ ਜ਼ਿੰਦਗੀ ਦੇ ਵਿੱਚ ਇਕੱਲਾ ਕਮਿਸ਼ਨ ਲੈਣਾ ਥੋੜਾ ਹੁੰਦਾਗਾ। ਮੈਂ ਉੱਥੇ ਬੈਠਾ, ਮੇਰੀ 1.5 ਸਾਲ ਦੀ ਉੱਥੇ ਕਾਰਗੁਜ਼ਾਰੀ ਦੇਖ ਲਓ ਵੀ ਮੈਂ ਕਮੇਟੀ ਵਾਸਤੇ, ਬਰਨਾਲਾ ਮਿਊਨਿਸਪਲ ਕਮੇਟੀ ਵਾਸਤੇ ਕੀ ਕੰਮ ਕੀਤਾ, ਤੇ ਇਹ ਆਪਦੀ 1.5 ਸਾਲ ਦੀ ਕਾਰਗੁਜ਼ਾਰੀ ਦੱਸ ਦੇ। ਬਰਨਾਲਾ ਮਿਊਨਿਸਪਲ ਕਮੇਟੀ ਦੇ ਵਿੱਚ ਐਡਵਰਟੀਜ਼ਮੈਂਟ, ਜਿਹਨੂੰ ਆਪਾਂ ਵੱਡੇ ਵੱਡੇ ਬੋਰਡ ਲੱਗਦੇ ਨਾ, ਹਨਾ, ਇਹਨਾਂ ਦੀ ਕੋਈ ਪਾਲਿਸੀ ਨਹੀਂ ਸੀਗੀ। ਹਸਨ ਉੱਥੇ ਬੈਠਾ 1.5 ਸਾਲ ਦੇ ਵਿੱਚ ਜਿਹੜੀ ਚੀਜ਼ ਦਾ ਇਹਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਕੀ ਐਡਵਰਟੀਜ਼ਮੈਂਟ ਦੀ ਪਾਲਿਸੀ ਬਣੀ ਆ, ਕਿਉਂਕਿ ਕੰਮ ਤਾਂ ਕੀਤਾ ਨਹੀਂ। ਜਿਹੜੀ ਚੀਜ਼ ਦਾ ਬਰਨਾਲਾ ਮਿਊਨਿਸਪਲ ਕਮੇਟੀ ਨੂੰ 25,000 ਰੁਪਈਆ ਮਹੀਨੇ ਦਾ ਆਉਂਦਾ ਸੀ, ਅੱਜ ਹਸਨ ਨੇ ਆਪਦੀ ਮਿਹਨਤ ਨਾਲ ਉਹ ਐਡਵਰਟੀਜ਼ਮੈਂਟ ਪਾਲਿਸੀ ਬਣਾਈ, 4 ਕਰੋੜ ਦਾ ਟੈਂਡਰ ਚੜਿਆਗਾ। ਉਹ ਸਾਡੀਆਂ ਜੇਬਾਂ 'ਚ ਨਹੀਂ ਜਾਣਾ, ਉਹ ਸਿੱਧਾ ਕਮੇਟੀ ਦੇ ਵਿੱਚ ਜਾਊਗਾ। ਕਮੇਟੀ ਦਾ ਇਨਕਮ ਟੈਕਸ, ਜਿਹੜਾ ਆਪਣਾ ਪ੍ਰਾਪਰਟੀ ਟੈਕਸ ਕਲੈਕਸ਼ਨ ਸੀਗੀ, ਉਹ 3 ਕਰੋੜ ਸੀਗੀ 1.5 ਸਾਲ ਪਹਿਲਾਂ, 1 ਸਾਲ ਦੀ। ਹਸਨ ਉੱਥੇ ਜਾ ਕੇ ਬੈਠਾ, ਆਪਦੀ ਮਿਹਨਤ ਨਾਲ 6 ਕਰੋੜ ਰੁਪਈਆ ਉੱਥੇ ਟੈਕਸ ਕਲੈਕਸ਼ਨ ਹੋਈ। ਬਿਲਡਿੰਗ ਬਲਾਕ ਹੈਗਾ ਜਿਹੜਾ ਬਿਲਡਿੰਗ ਡਿਪਾਰਟਮੈਂਟ ਹੁੰਦਾਗਾ, ਉਹਦੀ ਜਿਹੜੀ ਆਮਦਨ ਆ ਸੀ 6 ਤੋਂ 7 ਕਰੋੜ ਰੁਪਈਆ ਇੱਕ ਸਾਲ ਦੀ ਵਧਾਈ। ਇੱਕ ਸਾਲ ਦੀ ਬਰਨਾਲਾ ਮਿਊਨਿਸਪਲ ਕਮੇਟੀ ਦੀ ਜਿਹੜੀ ਆਮਦਨ ਆ 12 ਤੋਂ 13 ਕਰੋੜ ਰੁਪਈਆ ਵਧਾਈ। ਹਸਨ ਨੇ ਉੱਥੇ ਪਾਰਦਰਸ਼ਤਾ ਕੀਤੀ ਆ, ਟਰਾਂਸਪੇਰੈਂਸੀ ਲਿਆਂਦੀ ਆ ਕਿ ਨਾ ਕਿ ਕੋਈ। ਮੈਂ ਇਹਨੂੰ ਚੈਲੰਜ ਕਰਦਾ ਯਾਰ ਇਸ ਗੱਲ ਦੇ ਉੱਤੇ। ਮੇਰੇ 'ਚ 100 ਖਾਮੀਆਂ ਹੋ ਸਕਦੀਆਂ ਨੇਗੀਆਂ, ਮੀਤ ਹੇਅਰ 'ਚ 100 ਖਾਮੀਆਂ ਹੋ ਸਕਦੀਆਂ ਨੇਗੀਆਂ, ਪਰ ਅਸੀਂ ਬੇਈਮਾਨ ਨਹੀਂ ਹੈਗੇ।
ਨਹੀਂ ਰਿਸ਼ਵਤ ਲੈਂਦੇ?
ਰਿਸ਼ਵਤ ਕੀ ਯਾਰ, ਇਹ ਕੋਈ ਪ੍ਰੂਫ ਕਰ ਦੇ, ਕੋਈ ਕਾਗਜ਼ ਤੇ ਲੈ ਕੇ ਦੇਵੇ।
ਉਹ ਤਾਂ ਸ਼ਰੇਆਮ ਪ੍ਰਚਾਰ ਕਰ ਰਹੇ ਆ ਨਾ, ਸ਼ਰੇਆਮ ਪ੍ਰਚਾਰ ਦੇ ਵਿੱਚ ਤੁਹਾਡਾ ਨਾਮ ਲੈ ਰਹੇ ਆ, ਮੀਤ ਹੇਅਰ ਦਾ ਨਾਮ ਲੈ ਰਹੇ ਆ।
ਤੁਸੀਂ ਮੇਰੇ ਬਾਰੇ ਤੁਸੀਂ ਗੁਰਪ੍ਰੀਤ ਦੇ ਨਾਮ ਲੈਣ ਨਾਲ ਕੀ ਹੁੰਦਾ ਗਾ ਜੀ? ਜੇ ਤਾਂ ਉਹ ਨਾ ਜਦੋਂ ਪਾਰਟੀ ਦੇ ਵਿੱਚ 2.5 ਸਾਲ ਉਹਦੇ ਕੋਲੇ ਗੱਡੀ ਵੀ ਸੀਗੀ ਬੱਤੀ ਵਾਲੀ, ਸਾਰਾ ਕੁਝ ਸੀਗਾ ਹਨਾ, ਜੇ ਤਾਂ ਉਦੋਂ ਗੱਲ ਕਹਿੰਦਾ ਫਿਰ ਤਾਂ ਉਹਨੂੰ ਲੋਕ ਕਹਿੰਦੇ, ਹੁਣ ਤਾਂ ਕੁਝ ਮਰਜ਼ੀ ਕਹੀ ਜਾਵੇ।
ਮਤਲਬ ਝੂਠ ਬੋਲਦੇ ਆ?
ਮੈਨੂੰ ਤੁਸੀਂ ਬਿਲਕੁਲ ਝੂਠ ਹੈ ਜੀ। ਮੈਂ ਉਹਨੂੰ ਕਹਿਣਾ ਗੁਰਦੁਆਰੇ ਚੜੇ। ਅੱਛਾ ਜੇ ਉਹ ਅੱਛਾ, ਕਿਹੜੀ ਗੱਲ ਤੇ ਕਹਿ ਰਿਹਾ, ਮੈਂ ਤੁਹਾਨੂੰ ਦੱਸਦਾ ਉਹ ਕਿਹੜੀਆਂ ਗੱਲਾਂ ਤੇ ਕਹਿ ਰਹੇ ਨੇ, ਉਹ ਵੀ ਮੈਂ ਕਰ ਲੂੰਗਾ।
ਉਹ ਵੀ ਕਹਿ ਰਹੇ ਆ।
ਅੱਛਾ, ਜੇ ਹਸਨ ਨੇ ਬੇਈਮਾਨੀ ਕੀਤੀ ਸੀਗੀ ਕੋਈ, ਜੇ ਮੀਤ ਨੇ ਕੋਈ ਬੇਈਮਾਨੀ ਕੀਤੀ ਸੀਗੀ, ਤੁਸੀਂ ਮੈਨੂੰ ਇਹ ਤੋਂ ਤੁਸੀਂ ਪੁੱਛੋ ਜਾ ਕੇ ਵੀ ਜੇ ਹਸਨ ਬੇਈਮਾਨ ਆ, ਫਿਰ ਤੂੰ ਜਿੱਦੇ ਇਹਦੇ ਤੇ ਆਰੋਪ ਲਾਇਆਗਾ, ਜਿੱਦੇ ਤੂੰ ਕਿਹਾਗਾ ਵੀ ਇਹ ਕਮਿਸ਼ਨ ਲੈਂਦਾ, ਫਿਰ ਤੂੰ ਉਦੋਂ ਬਾਅਦ ਦੇ ਵਿੱਚੋਂ ਫੋਨ ਕਰਕੇ ਮਾਫੀ ਕਾਹਤੋਂ ਮੰਗੀ ਆ ਵੀ ਹਸਨ ਯਾਰ ਹਾਂ ਵੀ ਮੈਥੋਂ ਗਲਤੀ ਹੋਈ, ਇਹਨੂੰ ਗੁਰਦੁਆਰੇ ਚਾੜਿਓ ਇਸ ਗੱਲ ਦੇ ਉੱਤੇ।
ਤੁਹਾਡੇ ਕੋਲੋਂ? ਹੂੰ ਹੂੰ
ਸਿਰਫ ਇਹ ਦੋਗਲੇ ਕਿਰਦਾਰ ਦਾ ਤੁਹਾਨੂੰ ਇਹਨਾਂ ਦਾ ਇਸ ਗੱਲ ਤੋਂ ਪਤਾ ਲੱਗ ਜੂਗਾ। ਕਿਉਂ ਵੀ ਯਾਰ ਜਿਹੜਾ ਕੁਝ ਬੋਲਣਾ ਉਹਦਾ ਖੁੱਲੇ 'ਚ ਬੋਲ ਦੋ, ਜਦੋਂ ਮਾਫੀ ਮੰਗਣੀ ਆ ਉਦੋਂ ਚੁੱਪ ਕਰਕੇ ਫੋਨ ਤੇ ਮੰਗ ਲਓ। ਮੈਂ ਸੋਚਿਆ ਸੀ ਵੀ ਮੈਂ ਬੋਲਣਾ ਨਹੀਂ, ਮੈਂ ਕਿਹਾ ਚੱਲ ਇਹਨੇ ਮਾਫੀ ਮੰਗ ਲਈ।
ਹੁਣ ਤੁਸੀਂ ਕਿਉਂ ਬੋਲ ਪਏ ਫਿਰ?
ਯਾਰ ਹੱਦ ਹੀ ਪਾਰ ਕੀਤੀ ਹੈ ਕਿ ਜਿਹੜੀ ਦੁਕਾਨ ਤੇ ਜਾਂਦਾਗਾ। ਇਹਨੂੰ ਮੈਂ ਬੇਨਤੀ ਇਹ ਕਰਦਾ ਵੀ ਇੱਕ ਤਾਂ ਗੁਰਦੁਆਰਾ ਸਾਹਿਬ ਦੀ, ਇੱਕ ਆਪਣੇ ਬੱਚੇ ਦੀਆਂ ਝੂਠੀਆਂ ਸੌਹਾਂ ਖਾਣੀਆਂ ਬੰਦ ਕਰੇ ਇਹ।
ਮਤਲਬ ਕਿੱਡਾ ਯਾਰ ਬਰਨਾਲੇ ਦੇ ਵਿੱਚ ਯਾਰ ਲੋਕ ਇੱਕ ਦੂਜੇ ਤੇ ਕੀ ਵਿਸ਼ਵਾਸ ਕਰਨਗੇ ਜਦੋਂ ਰਾਜਨੀਤੀ ਦਾ ਪੱਧਰ ਉਹਨੇ ਥੱਲੇ ਸੁੱਟਤਾ। ਤੁਸੀਂ ਮੈਨੂੰ ਦੱਸੋ, ਮੈਂ ਇਹਦੇ ਕੋਲੇ ਗੁਰਪ੍ਰੀਤ ਜੀ, ਤੁਸੀਂ ਮੀਡੀਆ ਦੇ ਵਿੱਚੋਂ ਇੱਕ ਚੈਨਲ ਚਲਾ ਰਹੇ ਹੋਗੇ, ਬੜਾ ਸੋਹਣਾ ਤੁਹਾਡਾ ਪੰਜਾਬ ਕਾਰਨਰ ਚੈਨਲ ਚੱਲਦਾ ਗਾ ਹਨਾ। ਤੁਸੀਂ ਮੀਡੀਆ ਦੇ ਵਿੱਚ ਸੇਵਾ ਕਰਨ ਆਏ ਹੋ, ਅਸੀਂ ਕਹਿੰਦੇ ਆ ਵੀ ਅਸੀਂ ਰਾਜਨੀਤੀ 'ਚ ਸੇਵਾ ਕਰਨ ਆਏ ਹਾਂ। ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ ਹੁੰਦਾਗਾ, ਉਹਦੀ ਜਿਹੜੀ ਨਿਯੁਕਤੀ ਆ ਉਹ ਗਵਰਨਰ ਪੰਜਾਬ ਦਾ ਕਰਦਾ। ਗਵਰਨਰ ਰਾਜਪਾਲ ਸਭ ਤੋਂ ਵੱਡੀ ਪੋਸਟ ਆ ਪੰਜਾਬ ਦੀ, ਉਹ ਨਿਯੁਕਤੀਆਂ ਜਿਹੜਾ ਕਰਦਾ ਉਹ ਵੱਡੇ ਅਹੁਦਿਆਂ ਦੀਆਂ ਨਿਯੁਕਤੀਆਂ ਕਰਦਾ। ਉਹਦੇ ਕੋਲੇ ਝੰਡੀ ਵਾਲੀ ਗੱਡੀ ਹੁੰਦੀ ਆ ਪਲੈਨਿੰਗ ਬੋਰਡ ਦੇ ਚੇਅਰਮੈਨ ਕੋਲੇ। ਪਲੈਨਿੰਗ ਬੋਰਡ ਦੇ ਚੇਅਰਮੈਨ ਨੂੰ ਤੇਲ ਸਰਕਾਰ ਦਿੰਦੀ ਆ ਗੱਡੀ 'ਚ ਪਾਉਣ ਵਾਸਤੇ, ਗਨਮੈਨ ਸਰਕਾਰ ਦਿੰਦੀ ਆ। ਆ ਡੀਸੀ ਦੇ ਬਰਾਬਰ ਉਹਦੀ ਕੁਰਸੀ ਡਹਿੰਦੀ ਆ, ਜਿਹੜੀ ਕੁਰਸੀ ਡਹਿਣ ਦੀ ਗੱਲ ਕਰਦਾ ਨਾ, ਡੀਸੀ ਦੇ ਬਰਾਬਰ ਉਹਦੀ ਕੁਰਸੀ ਡਹਿੰਦੀ ਆ। ਐਮਐਲਏ ਕੋਲੇ ਕੋਈ ਦਫ਼ਤਰ ਨਹੀਂ ਹੁੰਦਾ, ਪਲੈਨਿੰਗ ਬੋਰਡ ਦੇ ਚੇਅਰਮੈਨ ਕੋਲੇ ਦਫ਼ਤਰ ਹੁੰਦਾਗਾ। ਐਸਐਸਪੀ ਡੀਸੀ ਉਹਨੂੰ ਖੜੇ ਹੋ ਕੇ ਮਿਲਦੇ ਨੇ। ਪੰਜਾਬ ਦੇ ਕਿਸੇ ਮੰਤਰੀ ਕੋਲੇ ਜਾਵੇ ਉਹ, ਪੰਜਾਬ ਦੇ ਕਿਸੇ ਚੇਅਰਮੈਨ ਕੋਲੇ ਜਾਵੇ ਉਹ, ਪੰਜਾਬ ਦੇ ਕਿਸੇ ਸੈਕਟਰੀ ਕੋਲੇ ਜਾਵੇ, ਉਹ ਖੜਾ ਹੋ ਕੇ ਪੁੱਛਦਾ ਵੀ ਆਪਣੇ ਚੇਅਰਮੈਨ ਸਾਹਿਬ ਦੱਸੋ ਤੁਸੀਂ ਕੀ ਲੋਕਾਂ ਦਾ ਕੰਮ ਲੈ ਕੇ ਆਏ ਹੋ। ਇੰਨੇ ਤੁਹਾਡੇ ਕੋਲੇ ਯਾਰ ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਇਹ ਕਹਿ ਰਹੇ ਹੋ ਵੀ ਮੈਥੋਂ ਤਾਂ ਸੇਵਾ ਨਹੀਂ ਹੋ ਰਹੀ ਹਜੇ, ਵੀ ਮੈਂ ਤਾਂ ਤਾਂ ਸੇਵਾ ਕਰਨੀ ਸ਼ੁਰੂ ਕਰੂੰਗਾ, ਪਹਿਲਾਂ ਮੈਨੂੰ ਐਮਐਲਏ ਬਣਾਓ। ਇਹ ਤਾਂ ਉਹ ਗੱਲ ਹੋ ਗਈ ਨਾ, ਅੱਜ ਤੁਸੀਂ ਇੱਕ ਚੈਨਲ ਦੇ ਵਿੱਚ ਪੰਜਾਬ ਕਾਰਨਰ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋਗੇ, ਤੁਸੀਂ ਐਂ ਕਹੋ ਵੀ ਯਾਰ ਮੈਂ ਪੰਜਾਬ ਕਾਰਨਰ ਦੇ ਵਿੱਚ ਲੋਕਾਂ ਦੀ ਸੇਵਾ ਤਾਂ ਕਰਨੀ ਸ਼ੁਰੂ ਕਰੂੰਗਾ, ਪਹਿਲਾਂ ਮੈਨੂੰ ਪੰਜਾਬ ਕਾਰਨਰ ਦਾ ਡਾਇਰੈਕਟਰ ਬਣਾਓ, ਸਭ ਤੋਂ ਵੱਡੀ ਪੋਸਟ ਤੇ। ਰੌਲਾ ਸਿਰਫ ਟਿਕਟ ਦਾ ਗਾ। ਪਾਰਟੀ ਦੇ ਤਿੰਨ ਮੇਨ ਅਹੁਦੇ ਹੁੰਦੇ ਨੇ, ਇੱਕ ਜ਼ਿਲ੍ਹਾ ਪ੍ਰਧਾਨ, ਇੱਕ ਪਲੈਨਿੰਗ ਬੋਰਡ ਦਾ ਚੇਅਰਮੈਨ, ਇੱਕ ਐਮਐਲਏ। ਦੋ ਤਾਂ ਇਹਦੇ ਕੋਲੇ ਪਹਿਲਾਂ ਹੀ ਸੀ, ਹੁਣ ਤੀਜਾ ਭਾਲਦਾ ਸੀ। ਇੰਨਾ ਕੁ ਰੌਲਾ ਯਾਰ।
ਉਹ ਕਹਿੰਦਾ ਟਿਕਟ ਦਾ ਨਹੀਂ, ਸਿਧਾਂਤਾਂ ਦਾ ਰੌਲਾ ਹੈ।
ਸਿਧਾਂਤਾਂ ਦਾ ਰੌਲਾ ਸੀ ਯਾਰ, ਫਿਰ ਪਹਿਲਾਂ ਬੋਲਣਾ ਸੀ। ਜਦੋਂ ਜਲੰਧਰ ਜਿਮਨੀ ਚੋਣ ਹੋਈ ਆ, ਮੈਂ ਬੜੀ ਖੁੱਲ੍ਹ ਕੇ ਗੱਲ ਕਰਦਾ, ਜਲੰਧਰ ਜਿਮਨੀ ਚੋਣ ਹਜੇ ਥੋੜਾ ਸਮਾਂ ਪਹਿਲਾਂ ਹੋ ਕੇ ਹਟੀ ਆ, ਉਦੋਂ ਪਾਰਟੀ ਨੇ ਨਵਾਂ ਬੰਦਾ ਜੁਆਇਨ ਕਰਾ ਕੇ ਉਹਨੂੰ ਟਿਕਟ ਦਿੱਤੀ ਆ ਉੱਥੇ। ਉਦੋਂ ਇਹ ਜਾ ਕੇ ਉੱਥੇ ਡੋਰ ਟੂ ਡੋਰ ਕਰਕੇ ਉਹ ਨਵੇਂ ਬੰਦੇ ਵਾਸਤੇ ਵੋਟਾਂ ਮੰਗ ਕੇ ਆਇਆਗਾ। ਕੀ ਜਿਹੜਾ ਉੱਥੋਂ ਦਾ ਜ਼ਿਲ੍ਹਾ ਪ੍ਰਧਾਨ ਸੀਗਾ ਉਹਦਾ ਉਦੋਂ ਯਾਰ ਜਿਹੜਾ ਕੋਈ ਹੱਕ ਸੀਗਾ ਉਹ ਮਾਰਿਆ ਨਹੀਂ ਗਿਆ ਸੀਗਾ? ਉਦੋਂ ਇਹਨੂੰ ਆਇਆ ਸੀਗਾ ਵੀ ਆਪਾਂ ਕਾਹਨੂੰ ਬੋਲਣਾ ਯਾਰ, ਆਪਾਂ ਨੂੰ ਤਾਂ ਕੀ ਪਤਾ ਟਿਕਟ ਮਿਲ ਹੀ ਜਾਵੇ, ਆਪਾਂ ਕਾਹਨੂੰ ਪਾਰਟੀ ਨਾ ਖਰਾਬ ਕਰਨੀ ਆ। ਕਦੇ ਗੱਲ ਗੱਲ ਤੇ ਯਾਰ ਇਹ ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭੇ ਦੀਆਂ ਗੱਲਾਂ ਕਰਦਾ। ਤੁਸੀਂ ਮੈਨੂੰ ਯਾਰ ਤੇਰੀ ਟਿਕਟ ਦੀ ਲੜਾਈ ਹੈਗੀ, ਤੂੰ ਵਿੱਚ ਐਡੇ ਐਡੇ ਵੱਡੇ ਸ਼ਹੀਦਾਂ ਨੂੰ ਕਿਉਂ ਉਹ ਕਰੀ ਜਾਂਦਾ ਗਾ ਯਾਰ? ਭਗਤ ਸਿੰਘ ਨੇ ਉਦੋਂ ਅੰਗਰੇਜ਼ਾਂ ਨਾਲ ਲੜਾਈ ਸ਼ੁਰੂ ਕੀਤੀ ਸੀ, ਉਦੋਂ ਉਹਨਾਂ ਦੀ ਟਿਕਟ ਕੱਟੀ ਗਈ ਸੀਗੀ ਯਾਰ। ਤੂੰ ਸਿੱਧਾ ਕਹਿ ਯਾਰ ਵੀ ਮੈਨੂੰ ਟਿਕਟ ਚਾਹੀਦੀ ਸੀਗੀ, ਮੇਰੀ ਟਿਕਟ ਦੀ ਲੜਾਈ ਸੀਗੀ। ਤੁਸੀਂ ਮੈਨੂੰ ਦੱਸੋ ਯਾਰ, ਐਡੇ ਵੱਡੇ ਅਹੁਦੇ ਤੇ ਰਹਿ ਕੇ ਜਿਹੜਾ ਬੰਦਾ ਕਹਿੰਦਾ ਵੀ ਮੇਰੇ ਤੋਂ ਸੇਵਾ ਨਹੀਂ ਹੋ ਰਹੀ, ਹੋਰ ਸੇਵਾ ਬੰਦਾ ਕੀ ਕਰ ਲੂਗਾ? ਫਿਰ ਐਮਐਲਏ ਬਣ ਕੇ ਵੀ ਨਹੀਂ ਕਰਦਾ ਹੈਗਾ।
ਬਾਠ ਕਹਿ ਰਿਹਾ ਮੈਨੂੰ ਤਾਂ ਵੱਡੇ ਵੱਡੇ ਲਾਲਚ ਵੀ ਦੇਤੇ ਮਾਰਕੀਟ ਕਮੇਟੀ ਤੋਂ, ਦੂਜੇ ਜਿਹੜੇ ਮੰਡੀ ਬੋਰਡ ਦੀ ਚੇਅਰਮੈਨੀ ਤੱਕ ਦੇ ਆਫਰ ਦਿੱਤੇ ਗਏ, ਮੈਂ ਤਾਂ ਉਹ ਵੀ ਠੁਕਰਾਤੇ।
ਦੇਖੋ ਕੀ ਕਹਿਣ ਨਾਲ ਕੀ ਹੁੰਦਾ ਗਾ ਜੀ, ਕੋਈ ਗੱਲ ਹੈਗੀ ਹੈ ਇਹਦੇ ਵਿੱਚ? ਇਹਦਾ ਕੋਈ ਮਰਜ਼ੀ ਹੁਣ ਚਲੋ ਗਿਆ ਤਾਂ ਕੱਢਤਾ ਪਾਰਟੀ ਨੇ ਤਾਂ ਕੁਝ ਮਰਜ਼ੀ ਕਹੀ ਜਾਵੋ। 2022 ਦੀਆਂ ਚੋਣਾਂ ਹੋਈਆਂ, ਇਹ ਪਹਿਲੀ ਦੇਖੋ ਪਬਲਿਕ ਅਗਨੀ ਜਿਹੜਾ ਸਾਡੀ ਆਦਤ ਆ ਵੀ ਅਸੀਂ ਲੋਕਾਂ ਦੇ ਵਿੱਚੋਂ ਜਿਹੜੀ ਸਾਡੀ ਆਦਤ ਆ ਨਸ਼ਰ ਕਰਨ ਦੀ ਆਦਤ ਨਹੀਂ, ਗੱਲ ਜਿਹੜੀ ਗੱਲ ਅੰਦਰ ਹੁੰਦੀ ਆ ਉਹ ਅੰਦਰ ਰਹਿਣੀ ਚੰਗੀ ਹੁੰਦੀ ਹੈਗੀ। ਆਪਾਂ ਆਪਣੇ ਪਰਿਵਾਰ ਦੀ ਗੱਲ ਅੰਦਰ ਰੱਖ ਕੇ ਉਹ ਹੁੰਦੇ ਹੈਗੇ। ਇਹਨੇ ਇਹ ਸਾਡੇ ਵਰਕਰਾਂ ਨੂੰ ਤਾਂ ਸਾਰਿਆਂ ਨੂੰ ਪਤਾ ਇਹ ਗੱਲ ਵੀ ਇਹ ਹਰੇਕ ਜਦੋਂ ਚੋਣ ਕੋਈ ਹੁੰਦੀ ਹੈਗੀ ਇਹ ਆਪਦਾ ਹਰ ਵਾਰ ਝੰਡਾ ਚੱਕਦਾਗਾ। 2022 ਦੀ ਚੋਣ ਹੋਈ, ਜਿਮਨੀ ਚੋਣ ਹੋਈ, ਜਦੋਂ bhagwant mann ਸਾਹਿਬ ਦੀ ਸੀਟ ਖਾਲੀ ਹੋਈ ਸੀਗੀ, ਉੱਥੇ ਗੁਰਮੇਲ ਸਿੰਘ ਘਰਾਚੋਂ ਜਿਹੜੇ ਪਾਰਟੀ ਦੇ ਪੁਰਾਣੇ ਵਰਕਰ ਸੀਗੇ ਤੇ ਜਿਹੜੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ। ਉਦੋਂ ਇਹ ਮੀਟਰ ਮੀਟਰ ਦੀਆਂ ਗਾਲਾਂ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਸੀਗਾ, ਕਹਿੰਦਾ ਸੀਗਾ ਟਿਕਟ ਬਾਠ ਨੂੰ ਮਿਲਣੀ ਚਾਹੀਦੀ ਹੈ, ਇਹ ਗੁਰਮੇਲ ਘਰਾਚੋਂ ਨੂੰ ਦੇਤੀ। ਇਹਨੇ ਇੱਕ ਦਿਨ ਉੱਠ ਕੇ ਪ੍ਰਚਾਰ ਨਹੀਂ ਕੀਤਾ। ਇਹਨੇ ਸਾਰੇ ਕਿਤੇ ਜਿੱਥੇ ਪ੍ਰਚਾਰ ਕੀਤਾ, ਇਹਨੇ ਐਂ ਕਿਹਾ ਵੀ ਜੇ ਮੈਨੂੰ ਟਿਕਟ ਮਿਲ ਜਾਂਦੀ ਮੈਂ ਜਿੱਤਦਾ ਸੀਗਾ, ਇਹਨੂੰ ਲੋਕ ਹਰਾ ਦੇਣਗੇ। ਪਾਰਟੀ ਕੋਲੇ ਇੰਟੈਲੀਜੈਂਸ ਦੀ ਕੱਲੀ ਕੱਲੀ ਰਿਪੋਰਟ ਸੀ। ਉਹ ਪਾਰਟੀ ਕੀ ਆ, 5-7 ਹਜ਼ਾਰ ਵੋਟਾਂ ਤੇ ਉਹ ਸੀਟ ਹਾਰ ਗਈ, ਇਹਦੇ ਵਰਗੇ ਗਦਾਰਾਂ ਕਰਕੇ ਹਾਰੀ ਹੈਗੀ ਉਹ। ਮੈਨੂੰ ਇਹ ਨਾ ਗੁਰਪ੍ਰੀਤ ਜੀ, ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀਗਾ, ਤੁਸੀਂ ਮੇਰਾ ਵਿਹਾਰ ਦੇਖਿਆ ਉਹ, ਅੱਜ ਤੱਕ ਮੈਂ ਕਦੇ ਜੋ ਬੋਲਦਾ ਨਾ, ਮੈਂ ਕਦੇ ਨਿੱਜੀ ਟਿੱਪਣੀ ਕਦੇ ਤੇ ਜ਼ਿੰਦਗੀ 'ਚ ਨਹੀਂ ਕਦੇ ਕਿਸੇ ਤੇ ਕੀਤੀ ਹੈਗੀ। ਮੈਂ ਅੱਜ ਤੱਕ ਸਿਰਫ ਆਪਣੇ ਜਿਹੜੇ ਪਾਰਟੀ ਨੇ ਕੰਮ ਕੀਤੇ ਨੇ ਉਹਨਾਂ ਬਾਰੇ ਬੋਲਦਾ ਹੁੰਨਾ। ਪਰ ਯਾਰ ਇਹ ਤਾਂ ਸਾਡੀ ਕਿਰਦਾਰ ਕੁਸ਼ੀ ਕਰਨ ਲੱਗ ਗਿਆ। ਮੈਂ 12-13 ਸਾਲਾਂ ਦੀ, ਤੁਸੀਂ ਆਲੇ ਦੁਆਲੇ ਪਿੰਡਾਂ 'ਚੋਂ ਪੁੱਛ ਸਕਦੇ ਹੋ, ਇੱਥੇ ਮੈਂ ਬਤੌਰ ਪਟਵਾਰੀ ਨੌਕਰੀ ਕੀਤੀ ਆ, ਜਿੱਥੇ ਮਰਜ਼ੀ ਜਾ ਕੇ ਮੈਂ 12 ਸਾਲ ਨੌਕਰੀ ਕੀਤੀ ਆ, 1 ਰੁਪਈਆ ਰਿਸ਼ਵਤ ਦਾ ਨਹੀਂ ਲਿਆ। ਤੇ ਉਹ ਪੋਸਟ ਤੇ ਬਹਿ ਕੇ ਜਿਹੜੀ ਬਦਨਾਮ ਹੈਗੀ ਪੂਰੀ, ਜਿੱਥੇ ਕਹਿੰਦੇ ਹੁੰਦੇ ਨੇ ਕਿ ਵੀ ਪੈਸਾ ਐਂ ਚੱਲਦਾ ਹੈਗਾ, ਸਾਰੇ ਬਰਨਾਲੇ ਨੂੰ ਪਤਾ ਇਹ ਗੱਲ ਦਾ। 2 ਸਾਲ ਮੈਂ ਇੱਥੇ ਰਿਹਾਗਾ, ਪੂਰੀ ਪਾਰਦਰਸ਼ਤਾ ਨਾਲ ਕੰਮ ਕੀਤਾ। ਯਾਰ ਜਿਹੜੀ ਚੀਜ਼ ਅਸੀਂ 15 ਸਾਲਾਂ 'ਚ ਕਮਾਈ ਆ, ਪੈਸੇ ਤਾਂ ਅਸੀਂ ਕਮਾਏ ਨਹੀਂ, ਅਸੀਂ ਤਾਂ ਇਮਾਨਦਾਰੀ ਕਮਾਈ ਸੀ। ਇਹਨੇ ਦੇਖ ਲਿਆ ਵੀ ਇਹਦੇ ਕੋਲੇ ਪੈਸਿਆਂ ਵਾਲੀ ਗੱਲ ਤਾਂ ਨਹੀਂ, ਇਹਨੇ ਇਮਾਨਦਾਰੀ ਦੇ ਦੁਬਾਰੇ ਦੁਬਾਰੇ ਅਟੈਕ ਕੀਤਾ ਸਾਡੀ ਤੇ, ਤੇ ਇੰਨਾ ਨਹੀਂ ਸੁਣਿਆ ਜਾਂਦਾ ਹੈਗਾ ਫਿਰ।
ਬਾਠ ਕਹਿ ਰਿਹਾ ਕਿ ਮੈਂ ਸੱਚਾ ਇਮਾਨਦਾਰ ਹਾਂ ਤੇ ਇਹ ਬੇਈਮਾਨ ਨੇ ਸਾਰੇ।
ਕੌਣ ਕਹਿੰਦਾ ਹੁੰਦਾਗਾ ਵੀ ਉੱਚੀ ਉੱਚੀ ਬੋਲਣ ਨਾਲ ਥੋੜਾ ਕੋਈ ਯਾਰ ਇਮਾਨਦਾਰ ਹੋ ਜਾਂਦਾਗਾ? ਹੈ ਸੱਚਾ ਇਮਾਨਦਾਰ ਕੌਣ ਹੈਗਾ? ਤਾਂ ਲੋਕ ਕਹਿੰਦੇ ਦੱਸਦੇ ਹੁੰਦੇ ਨੇ ਕਿ ਵੀ ਤੂੰ ਇਮਾਨਦਾਰ ਹੈਗਾ। ਆਪਦੇ ਮੂੰਹੋਂ ਮੈਂ ਆਪਦੇ ਆਪ ਨੂੰ ਇਮਾਨਦਾਰ ਕਹੀ ਜਾਵਾਂ, ਲੋਕਾਂ ਨੂੰ ਪਤਾ ਹੀ ਹੁੰਦਾਗਾ ਵੀ ਇਮਾਨਦਾਰ ਹੈਗਾ ਜਾਂ ਨਹੀਂ।
ਮੁੱਖ ਮੰਤਰੀ ਕਹਿੰਦੇ ਜਦੋਂ ਆਏ ਸੀ ਮੇਰੇ ਬਾਰੇ ਬੋਲ ਕੇ ਨਹੀਂ ਗਏ, ਉਹਨਾਂ ਨੂੰ ਪਤਾ ਸੀ ਮੈਂ ਇਮਾਨਦਾਰ ਹਾਂ।
ਯਾਰ ਮੁੱਖ ਮੰਤਰੀ ਤਾਂ ਬਹੁਤਿਆਂ ਬਾਰੇ ਨਹੀਂ ਬੋਲ ਕੇ ਗਏ ਹਨਾ। ਮੁੱਖ ਮੰਤਰੀ ਨੇ ਜਿਹੜੀਆਂ ਮੇਜਰ ਤਿੰਨ ਪਾਰਟੀਆਂ ਨੇਗੀਆਂ ਉਹਨਾਂ ਤੇ ਆਪਦਾ ਪੱਖ ਰੱਖਤਾ। ਦੇਖੋ, ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਗੱਲ ਕਰ ਰਿਹਾ। ਬਰਨਾਲੇ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਚੱਲ ਰਿਹਾ ਨਾ, ਤਿੰਨ ਮੇਜਰ ਪਾਰਟੀਆਂ ਕਰ ਰਹੀਆਂ ਨੇਗੀਆਂ, ਚਾਰ, ਇੱਕ ਤਾਂ ਆਮ ਆਦਮੀ ਪਾਰਟੀ, ਇੱਕ ਭਾਜਪਾ, ਇੱਕ ਕਾਂਗਰਸ ਤੇ ਚੌਥੇ ਆਪਣੇ ਗੋਬਿੰਦ ਸਿੰਘ ਜੀ ਨੇਗੇ ਜਿਹੜੇ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਚੋਂ ਨੇਗੇ। ਚਾਰੇ ਪਾਰਟੀਆਂ ਅਸੀਂ ਕਹਿੰਦੇ ਅਸੀਂ ਬਹੁਤ ਕੰਮ ਕੀਤਾ, ਉਹ ਕਹਿੰਦੇ ਨੇਗੇ ਵੀ ਤੁਹਾਡੇ ਕੰਮ 'ਚ ਕਮੀਆਂ ਨੇਗੀਆਂ। ਇਸ ਗੱਲ ਦੇ ਯਾਰ ਆਪਾਂ ਨੂੰ ਕੋਈ ਇਤਰਾਜ਼ ਹੀ ਨਹੀਂ ਹੈਗਾ। ਕੱਲਾ ਬਾਠ ਹੈਗਾ ਜਿਹੜਾ ਬਿਲੋ ਦਾ ਬੈਲਟ ਹਿੱਟ ਕਰ ਰਿਹਾ ਹੈਗਾ, ਕੱਲਾ ਇਹ ਪ੍ਰਚਾਰ ਇਹ ਜਿਹਾ ਕਰ ਰਿਹਾ। ਯਾਰ ਉਹ ਤਾਂ ਸਾਡੀ ਕਿਰਦਾਰ ਕੁਸ਼ੀ ਕਰਨ ਚ ਲੱਗ ਗਿਆ। ਅਸੀਂ ਅੱਜ ਚੁੱਪ ਰਹਿ ਗਏ, ਅੱਛਾ ਅਸੀਂ ਬੋਲਦੇ ਵੀ ਨਾ। ਇਹ ਪਤਾ ਕੀ ਕਹਿ ਰਿਹਾ ਹੈਗਾ ਜਾ ਜਾ ਕੇ ਉੱਥੇ ਲੋਕਾਂ ਦੇ ਵਿੱਚ? ਇਹ ਕਹਿੰਦਾ ਵੀ ਇਹ ਬੋਲਦੇ ਤਾਂ ਨਹੀਂ, ਬੋਲਦੇ ਤਾਂ ਅਸੀਂ ਤਾਂ ਨਹੀਂ ਸੀਗੇ ਹਨਾ। ਇਹ ਕਹਿੰਦਾ ਅਸੀਂ ਬੋਲਦੇ ਤਾਂ ਨਹੀਂ ਵੀ ਇਹਨਾਂ ਕੋਲੇ ਬਾਠ ਦੀ ਗੱਲ ਦਾ ਕੋਈ ਜਵਾਬ ਨਹੀਂ। ਇਹ ਤਾਂ ਸਾਨੂੰ ਬੋਲਣਾ ਪਿਆ ਮਜਬੂਰਨ ਹੋ ਕੇ। ਮੈਂ ਜ਼ਿੰਦਗੀ 'ਚ ਸੋਚਿਆ ਸੀਗਾ ਕਦੇ ਮੈਂ ਬੋਲਣਾ ਨਹੀਂ ਇਸ ਚੀਜ਼ ਬਾਰੇ, ਪਰ ਮੈਨੂੰ ਬੋਲਣਾ ਪੈ ਗਿਆ, ਕਿਉਂਕਿ ਯਾਰ ਅਸੀਂ ਇੱਕ ਚੀਜ਼ ਜਿਹੜੀ ਕਮਾਈ ਆ ਉਹਦੇ ਤੇ ਅਟੈਕ ਕਰਨ ਲੱਗ ਗਿਆ। ਤੁਹਾਨੂੰ ਮੈਂ ਇਹਦੀ ਸੋਚ ਬਾਰੇ ਦੱਸਤਾ ਨਾ ਪਹਿਲਾਂ ਹੀ ਸ਼ੁਰੂ 'ਚ ਵੀ ਇਹ 4-5 ਕਿੱਲੇ ਵਾਲੇ ਬੰਦਿਆਂ ਨੂੰ ਬੰਦਾ ਨਹੀਂ ਸਮਝਦਾ ਹੈਗਾ। ਮੈਂ ਬਾਹਲਾ ਕੁਛ ਨਾ ਮੈਥੋਂ ਬੁਲਾਓ, ਜੇ ਮੈਂ ਜ਼ਿਆਦਾ ਕੁਛ ਮੈਂ ਆਪਦੇ ਆਪ ਤੇ ਕੰਟਰੋਲ ਕੀਤਾ ਹੋਇਆ ਹੈਗਾ, ਜੇ ਮੈਂ ਆਪਦੀ ਜ਼ਬਾਨ ਖੋਲਤੀ ਨਾ ਤਾਂ ਮਤਲਬ ਮੈਂ ਉਹੀ ਗੱਲ ਕਹਿਣਾਗਾ ਵੀ ਆਪਦੇ ਘਰੇ ਇਹ ਵੜਨ ਜੋਗਾ ਨਹੀਂ ਰਹਿਣਾ, ਬਰਨਾਲੇ ਇਹਨੂੰ ਕਿਸੇ ਹੋਰ ਨੇ ਇਹਨੂੰ ਆਪਦੇ ਘਰੇ ਨਹੀਂ ਵੜਨਾ ਹੈਗਾ।
ਐਸੀਆਂ ਕੀ ਗੱਲਾਂ?
ਨਹੀਂ, ਮੈਂ ਦੇਖੋ, ਮੈਂ ਨਸ਼ਰ ਨਹੀਂ ਕਰਨਾ ਚਾਹੁੰਦਾ ਕੋਈ ਵੀ ਗੱਲ। ਮੈਨੂੰ ਅੱਜ ਜਿਹੜਾ ਕੁਝ ਮੈਂ ਤੁਹਾਨੂੰ ਇੰਨੇ ਗੁੱਸੇ 'ਚ ਜਾਂ ਉਹਦੇ 'ਚ ਬੋਲ ਰਿਹਾ ਨਾ, ਮੈਨੂੰ ਇਹ ਬੋਲਦੇ ਨੂੰ ਵੀ ਬੜਾ, ਮੈਂ ਜ਼ਿੰਦਗੀ 'ਚ ਸੋਚਿਆ ਨਹੀਂ ਸੀਗਾ ਮੈਂ ਇਹ ਬੋਲੂੰਗਾ ਕਦੇ। ਮੇਰੇ ਸਾਰੇ ਭਰਾ ਨੇ, ਮੇਰਾ ਲੋਕਾਂ ਨੇ ਕਿਰਦਾਰ ਦੇਖਿਆ, ਮੇਰਾ ਲੋਕਾਂ ਨੇ ਵਿਹਾਰ ਦੇਖਿਆ। ਹਸਨ ਦੀਆਂ 100 ਖਾਮੀਆਂ ਹੋ ਸਕਦੀਆਂ ਨੇ। ਮੈਨੂੰ ਲੋਕ ਕਈ ਵਾਰੀ ਕਹਿੰਦੇ ਨੇ, ਹਸਨ ਤੇਥੋਂ ਫੋਨ ਘੱਟ ਚੱਕਿਆ ਜਾਂਦਾਗਾ। ਮੇਰੇ ਕੋਲੇ ਪੰਜ ਮਹਿਕਮੇ ਸੀਗੇ, ਐਜੂਕੇਸ਼ਨ, ਆਪਣਾ ਇਰੀਗੇਸ਼ਨ, ਜਿਹੜਾ ਨਹਿਰੀ ਪਾਣੀ ਦਾ ਕੰਮ ਚੱਲ ਰਿਹਾ, 50-50 ਸਾਲਾਂ ਬਾਅਦ ਪਾਣੀ ਆਇਆਗਾ ਇੱਥੇ, ਹਨਾ। ਸਪੋਰਟਸ ਡਿਪਾਰਟਮੈਂਟ, ਪਹਿਲੀ ਵਾਰੀ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਇੰਨੇ ਕੰਮ ਹੋਏ ਨੇ। ਐਨਵਾਇਰਮੈਂਟ ਡਿਪਾਰਟਮੈਂਟ, ਐਡੇ ਐਡੇ ਕੰਮ ਹੋਏ ਨੇਗੇ ਜਿਹਦੇ ਵਿੱਚ ਪਹਿਲੀ ਵਾਰੀ ਚਾਰ ਸੀਗੇ ਪੂਰੇ ਪੰਜਾਬ ਦੇ ਲੋਕ, ਕਿਉਂਕਿ ਨਾ ਜਿਹੜਾ ਨਹਿਰੀ ਮਹਿਕਮਾ ਗਾ, ਨਹਿਰੀ ਮਹਿਕਮੇ ਦੇ ਵਿੱਚ ਅਬੋਹਰ, ਫਾਜ਼ਿਲਕਾ, ਮੁਕਤਸਰ ਏਰੀਆ, ਇਹਦੇ 'ਚ ਬਹੁਤ ਵੱਡੀ ਡਿਮਾਂਡ ਹੁੰਦੀ ਹੈਗੀ। ਇਹ ਨਹਿਰੀ ਮਹਿਕਮੇ ਦੇ ਸਿਰ ਤੇ ਹੀ ਚੱਲਦੇ ਹੈਗੇ ਮਹਿਕਮੇ। ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀਗਾ, ਵਿਚਾਲੇ ਮੈਂ ਬੈਠਾ ਸੀਗਾ ਇੱਥੇ। ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਯਾਰ ਬਰਨਾਲੇ ਇੱਕ ਬੰਦਾ ਬੈਠਾ, ਕੜੀ ਬੈਠੀ ਆ ਸਰਕਾਰ ਦੀ, ਜਿਹਦੇ ਫੋਨ ਤੋਂ ਸਾਡੇ ਕੰਮ ਹੋ ਜਾਂਦੇ ਨੇਗੇ। ਉਹ ਤਾਂ ਕਰਕੇ ਮੇਰੇ ਕੋਲ ਸੀ। ਮੇਰੀ ਇੱਥੇ ਤੁਸੀਂ ਕਿਸੇ ਵਰਕਰ ਦਾ, ਅਮਰਿੰਦਰ ਖੜਾ ਗਾ, ਇਹ ਕਿਸੇ ਵਰਕਰ ਤੋਂ ਪੁੱਛ ਲਓ, ਕਿਸੇ ਬੰਦੇ ਤੋਂ ਪੁੱਛ ਲਓ, ਮੇਰੀ ਦਿਨ 'ਚ 500-500 ਲੋਕਾਂ ਨਾਲ ਪਬਲਿਕ ਡੀਲਿੰਗ ਸੀ। ਆ ਬੈਠਾ ਮੇਰਾ, ਆ ਖੜਾ ਮੇਰਾ ਭਰਾ, ਚਲੋ ਇਹਦਾ ਮੇਰੇ ਨਾਲ ਹੁਣ ਖੜਾ ਦੇਖ ਗਿਆ ਹਨਾ, ਇਹ ਤੋਂ ਪੁੱਛੋ, ਇਹਨਾਂ ਦੀ ਗਲੀ ਬਣਨੀ ਸੀ, ਇਹਨਾਂ ਦੀ ਗਲੀ ਬਣਨ ਪਿੱਛੇ ਮੈਂ ਉੱਥੇ 10 ਗੇੜੇ ਮਾਰੇ ਨੇ।
ਨਹੀਂ, ਬਾਠ ਜਿਹੜੀਆਂ ਗੱਲਾਂ ਕਹਿ ਰਿਹਾ ਕਿ ਮੀਤ ਹੇਅਰ ਜਦੋਂ ਚੰਡੀਗੜ੍ਹ ਰਹਿੰਦੇ ਸੀ, ਇੱਥੇ ਤੁਸੀਂ ਸੀ ਜਾਂ ਫਿਰ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਨੇ ਥੱਲੇ ਵਾਲੇ, ਉਹਨਾਂ ਨੇ ਕੰਮ ਖਰਾਬ ਕਰਤਾ, ਉਹਨਾਂ ਨੇ ਕਿਸੇ ਦੇ ਫੋਨ ਨਹੀਂ ਚੱਕੇ, ਕਿਸੇ ਦੀ ਸੁਣਵਾਈ ਨਹੀਂ ਕੀਤੀ, ਅੱਜ ਸਾਰਾ ਕੁਝ ਤੁਹਾਡੇ ਸਿਰ ਤੇ ਭੰਨਿਆ ਜਾ ਰਿਹਾ।
ਹਾਂ, ਮੈਂ ਸਵੇਰੇ 9 ਵਜੇ, ਮੇਰੇ ਕੋਲੇ ਸਵੇਰੇ 7 ਵਜੇ, ਹਾਂ ਇੱਕ 7 ਵਜੇ ਮੇਰੇ ਕੋਲੇ ਘਰੇ ਘਰੇ ਰਸ਼ ਹੋ ਜਾਂਦਾ ਪਬਲਿਕ ਦਾ।
ਬਾਈ ਜੀ, ਉੱਥੇ ਰਸ਼ ਇੰਨਾ ਹੁੰਦਾ ਬਾਈ ਜੀ, ਹੁਣ ਲੋਕਾਂ ਦੇ ਕੰਮ ਕਰਨ ਕਿ ਫੋਨ ਚੱਕਣਾ।
ਆ ਸਾਰੇ ਖੁੱਡੀ ਵਾਲੇ ਆ ਬੈਠੇ ਨੇਗੇ, ਇਹਨਾਂ ਤੋਂ ਪੁੱਛੋ ਵੀ ਇਹ ਘਰੇ ਜਾਂਦੇ ਹੀ ਰਹੇ ਨੇਗੇ।
ਕਹਿੰਦੇ ਮੁੱਖ ਮੰਤਰੀ ਬਣੇ ਹੋਏ ਸੀ ਤੁਸੀਂ ਇੱਥੇ।
ਇੱਕ ਮਿੰਟ ਮੇਰੀ ਇੱਕ ਮਿੰਟ ਮੇਰੀ ਦੇਖੋ, ਮੁੱਖ ਮੰਤਰੀ ਨਹੀਂ, ਅਸੀਂ ਤਾਂ ਮੁੱਖ ਮੰਤਰੀ ਬਣਨਾ ਬਹੁਤ ਵੱਡੀ ਗੱਲ। ਮੇਰੇ ਕੋਲ ਕੋਈ ਗਨਮੈਨ ਆ ਯਾਰ? ਮੇਰੇ ਕੋਲੇ ਘਰੇ ਕੋਈ, ਇਹਨਾਂ ਤੋਂ ਪੁੱਛੋ, ਘਰ ਦਾ ਗੇਟ ਖੁੱਲ੍ਹਾ ਹੁੰਦਾ ਸੀਗਾ, ਕਦੇ ਬੈਲ ਮਾਰ ਕੇ ਵੀ ਨਹੀਂ ਸਿੱਧਾ ਮੇਰੇ ਕਮਰੇ 'ਚ ਵੜਦੇ ਸੀਗੇ। ਮੇਰੇ ਕੋਲ ਕੋਈ ਝੰਡੀ ਵਾਲੀ ਗੱਡੀ ਸੀਗੀ? ਮੈਂ ਕਾਹਦੇ ਨਾਲ ਮੁੱਖ ਮੰਤਰੀ ਬਣ ਗਿਆ ਯਾਰ? ਇਹ ਗੱਲਾਂ ਨਹੀਂ ਗੀਆਂ ਸਾਰੀਆਂ ਕਰਨ ਵਾਲੀਆਂ। 9 ਵਜੇ ਤੋਂ ਲੈ ਕੇ 2 ਵਜੇ ਤੱਕ ਮੈਂ ਦਫ਼ਤਰ ਬੈਠਦਾ ਸੀਗਾ। ਮੇਰੇ ਕੋਲੇ ਡੇਲੀ ਆਉਂਦੇ ਸੀ ਸਾਰੇ, 4-4, 5-500 ਬੰਦਿਆਂ ਦੀ ਪਬਲਿਕ ਡੀਲਿੰਗ ਸੀ ਮੇਰੇ ਇੱਕ ਦਿਨ ਦੀ। ਉਸ ਤੋਂ ਬਾਅਦ ਦੇ ਵਿੱਚ ਮੈਂ ਪਿੰਡਾਂ 'ਚ ਜਾ ਕੇ ਫੀਲਡ 'ਚ ਕੰਮ ਕਰਦਾ ਸੀ। ਤੁਸੀਂ ਮੈਨੂੰ ਕੋਈ ਕਿਸੇ ਪਿੰਡ ਦਾ, ਮੈਨੂੰ ਚੈਲੰਜ ਕਰਦਾ, ਇਹਨੇ ਤਾਂ 2.5 ਸਾਲ ਦੇ ਵਿੱਚ ਕੀਤਾ ਹੀ ਕੀ ਹੈਗਾ, ਸਿਰਫ ਬੈਠ ਕੇ ਉਹ ਲਿਆ। ਕਿਸੇ ਪਿੰਡ ਦੀ ਮੈਨੂੰ ਕੱਲੀ ਕੱਲੀ ਗਲੀ ਦਾ, ਕੱਲੇ ਕੱਲੇ ਜਿੱਥੇ ਪੈਸਾ ਆਇਆ, ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਹੈਗਾ। ਯਾਰ ਐਂ ਤਾਂ ਲੋਕਾਂ ਨੇ ਕੰਮ ਕਰਨੋਂ ਹਟ ਜਾਣਾ। ਮਤਲਬ ਤੂੰ ਆਪ ਡੱਕਾ ਤੋੜਿਆ ਨਹੀਂ, ਜਿਹੜੇ ਬੰਦੇ ਬਰਨਾਲੇ ਵਾਸਤੇ 4-400, 5-500 ਕਰੋੜ ਰੁਪਈਆ ਲਿਆਏ, ਉਹਨਾਂ ਨੂੰ ਤੂੰ ਕਹਿੰਦਾ ਵੀ ਇਹਨਾਂ ਨੇ ਤਾਂ ਲਿਆਂਦਾ ਵੀ ਅਸੀਂ ਕਮਿਸ਼ਨ ਲੈਣਾ ਸੀਗਾ। ਮਤਲਬ ਤੁਸੀਂ ਐਂ ਦੱਸੋ ਵੀ ਅਸੀਂ ਬਰਨਾਲੇ ਵਾਸਤੇ ਪੈਸੇ ਲਿਆ ਕੇ 300 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ ਨੂੰ ਨਹਿਰੀ ਮਹਿਕਮੇ ਦਾ ਆਇਆਗਾ, ਅਸੀਂ ਉਹ ਤਾਂ ਲਿਆਂਦਾ ਸੀਗਾ ਵੀ ਅਸੀਂ ਵਿੱਚੋਂ ਕਮਿਸ਼ਨ ਲੈਣਾ, ਕਿ ਅਸੀਂ ਉਹ ਤਾਂ ਲਿਆਂਦਾ ਸੀਗਾ ਵੀ 50-50 ਸਾਲਾਂ ਬਾਅਦ ਨਹਿਰੀ ਪਾਣੀ ਪਹੁੰਚੇ? ਆ ਸਾਰੇ ਅੰਕਲ ਬੈਠੇ ਸੀਗੇ ਪਹਿਲਾਂ ਇੱਥੇ, ਇੱਥੇ ਮੋਗਾ ਲੱਗਣਾਗਾ ਆ ਰਜਬਾਹੇ ਤੋਂ ਜਿਹੜਾ ਬਬਨਪੁਰ ਵਾਲਾਗਾ, ਮੇਰੇ ਕੋਲੇ ਹਰ ਰੋਜ਼ ਘਰੇ ਆਉਂਦੇ ਸੀਗੇ ਯਾਰ। ਮਤਲਬ ਇਹ ਗੱਲਾਂ ਨਾ ਜਿਹੜਾ ਕੋਈ ਨਾ ਮੈਨੂੰ, ਮੈਂ ਤੁਹਾਨੂੰ ਦੁਬਾਰੇ ਉਹੀ ਗੱਲ ਕਹਿ ਰਿਹਾਗਾ, ਮੈਨੂੰ ਬੜਾ ਬੁਰਾ ਲੱਗ ਰਿਹਾ ਹੈਗਾ ਵੀ ਮੈਂ ਇਹ ਗੱਲਾਂ ਬੋਲ ਰਿਹਾਗਾ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੀ ਬਿਆਨਬਾਜ਼ੀ ਮੈਨੂੰ ਕਰਨੀ ਪੈ ਰਹੀ ਆ। ਉਹ ਤਾਂ ਵੀ ਅਸੀਂ ਜ਼ਿੰਦਗੀ ਦੇ ਵਿੱਚ ਜਿਹੜੀ ਚੀਜ਼ ਕਮਾਈ ਸੀ, ਇਹਨੇ ਜਾਣ ਕੇ ਉਹਦੇ ਤੇ ਹੀ ਅਟੈਕ ਕੀਤਾ ਇਹਨੇ। ਇਹ ਤੋਂ ਪੁੱਛਿਓ ਤੁਸੀਂ, ਇਹ ਤੋਂ ਪੁੱਛਿਓ ਵੀ ਜੇ ਹਸਨ ਤੇ ਆ ਮੀਤ ਬੇਈਮਾਨ ਆ, ਫਿਰ ਤੂੰ ਹਸਨ ਤੋਂ ਇਲਜ਼ਾਮ ਲਾ ਕੇ ਹਸਨ ਤੋਂ ਮਾਫੀ ਕਾਹਤੋਂ ਮੰਗੀ ਸੀਗੀ ਤੂੰ?
ਕਦੋਂ ਮੰਗੀ ਸੀ?
ਜਿੱਦੇ ਇਹਨੇ ਬੋਲਿਆ ਕਿ ਤੂੰ 2-3 ਦਿਨਾਂ ਬਾਅਦ, 2 ਵਾਰ ਦਿਨਾਂ ਬਾਅਦ ਮੈਨੂੰ ਫੋਨ ਆ ਗਿਆ ਉਹਦਾ, ਕਹਿੰਦਾ ਹਸਨ ਸੌਰੀ ਯਾਰ, ਗਲਤੀ ਹੋ ਗਈ, ਮੈਂ ਗਲਤ ਗੱਲ ਕਹੀ ਆ, ਮੈਨੂੰ ਬੋਲਣੀ ਚਾਹੀਦੀ। ਇਹਨੂੰ ਕਹੋ ਇਹ ਗੱਲ ਦੁਬਾਰੇ ਦੁਬਾਰੇ ਗੁਰਦੁਆਰਾ ਸਾਹਿਬ ਦੀ ਤੇ ਮੰਦਿਰ ਦੀ ਗੱਲ ਕਰਦਾ ਨਾ, ਇਹਨੂੰ ਗੁਰਦੁਆਰਾ ਸਾਹਿਬ ਚਾੜੋ ਵੀ ਤੂੰ ਮਾਫੀ ਮੰਗੀ ਨਹੀਂ ਹੈਗੀ। ਮੈਂ ਗੁਰਪ੍ਰੀਤ ਜੀ, ਇਮਾਨਦਾਰੀ ਨਾਲ ਅਸੀਂ ਕੰਮ ਕਰਦੇ ਹਾਂ। ਜੇ ਕਦੇ ਮੈਂ ਇਹ ਗੱਲ ਕਹਿਣਾਗਾ, ਸਾਡੀ ਜਿਹੜੀ ਵਿਚਾਰਧਾਰਾ ਨਾ ਉਹ ਇਹ ਆ ਵੀ ਜੇ ਕਿਸੇ ਦਿਨ ਬੇਈਮਾਨੀ ਦਾ 1 ਰੁਪਿਆ ਘਰੇ ਲਿਜਾ ਕੇ ਮੈਨੂੰ ਰਾਤ ਨੂੰ ਸ਼ਾਂਤੀ ਨਾਲ ਨੀਂਦ ਆ ਗਈ ਨਾ, ਉਹਦੇ ਤੁਸੀਂ ਸਮਝੋ ਵੀ ਅਸੀਂ ਮਰ ਗਏ। ਇਹ ਸਾਡੀ ਵਿਚਾਰਧਾਰਾ ਹੈਗੀ। ਇਹਦਾ ਨਵਾਂ ਨਵਾਂ ਚੱਲਿਆ ਨਾ, ਤੁਸੀਂ ਮੇਰਾ 2010 ਤੋਂ ਲੈ ਕੇ ਮੇਰੀ ਪਬਲਿਕ ਲਾਈਫ ਕੱਢ ਲਓ, 2010 ਤੋਂ ਲੈ ਕੇ 2022 ਤੱਕ, 2020 ਦੇ ਵਿੱਚ ਕਰੋਨਾ ਚੱਲਿਆਗਾ, ਬਰਨਾਲੇ ਦੇ ਵਿੱਚ ਆਕਸੀਜਨ ਦੇ ਸਿਲੰਡਰ ਨਹੀਂ ਮਿਲਦੇ ਸੀਗੇ। ਹਸਨ ਨੇ ਆਕਸੀਜਨਾਂ ਦੇ ਸਿਲੰਡਰ ਦੀ ਜ਼ਿੰਮੇਵਾਰੀ ਲਈ। ਹਰ ਰੋਜ਼ ਸਾਡੀ ਟੀਮ ਆ ਜਿਹੜੀ ਫਤਿਹਗੜ੍ਹ ਸਾਹਿਬ, ਸਰਹੰਦ ਤੋਂ ਆਕਸੀਜਨ ਦੇ ਸਿਲੰਡਰ ਮਿਲਦੇ ਸੀਗੇ, ਟਰੱਕਾਂ ਦੇ ਟਰੱਕ ਲੈ ਕੇ ਆਉਂਦੀ ਸੀ, ਜਾਨ ਆਪਦੀ ਜੋਖਿਮ ਚ ਪਾ ਕੇ। ਜਦੋਂ ਕੋਈ ਬੰਦਾ ਬਾਹਰ ਨਿਕਲਣ ਨੂੰ ਤਿਆਰ ਸੀ ਨਹੀਂ ਸੀਗਾ ਨਾ, ਮੈਂ ਇੱਕ ਦਿਨ ਘਰੇ ਨਹੀਂ ਬੈਠਾ ਹੈਗਾ ਉਦੋਂ। ਪੰਜਾਬ ਸਰਕਾਰ ਨੇ ਮੇਰਾ ਸਨਮਾਨ ਕੀਤਾ। ਪੰਜਾਬ ਸਰਕਾਰ ਨੇ ਮੈਨੂੰ ਉਸ ਗੱਲ ਪਿੱਛੇ ਕਿਹਾ ਵੀ ਹਸਨ ਦਾ ਸਨਮਾਨ ਕਰਨਾ। ਮੈਂ ਤਾਂ ਨਹੀਂ ਸਨਮਾਨ ਪੱਤਰ ਲੈਣ ਗਿਆ ਉੱਥੇ, ਕਿਉਂਕਿ ਮੈਂ ਕਿਹਾ ਜਾਂ ਤਾਂ ਸਾਰਿਆਂ ਦਾ ਸਨਮਾਨ ਕਰੋ, ਜਿੰਨੀ ਪੂਰੀ ਟੀਮ ਸੀਗੀ, ਕੱਲਾ ਨਹੀਂ ਮੈਂ ਲੈ ਕੇ ਜਾਂਦਾ। ਕੱਲ੍ਹ ਨੂੰ ਅਗਲਾ ਮੇਰੇ ਤੇ ਇਹ ਇਲਜ਼ਾਮ ਨਾ ਲਾ ਦੇ ਵੀ ਹਸਨ ਨੇ ਆਪਦਾ ਸਨਮਾਨ ਕਰਾਉਣ ਵਾਸਤੇ ਵੀ ਸਾਰੀ ਟੀਮ ਨੂੰ ਜਾਨ ਖਤਰੇ 'ਚ ਪਾਈ ਸੀਗੀ। ਉਦੋਂ ਬਾਅਦ ਦੇ ਵਿੱਚੋਂ ਅਗਲੀ ਗੱਲ ਵੀ ਦੱਸਣਾ ਮੈਂ ਤੁਹਾਨੂੰ, ਸਾਧੂ ਸਿੰਘ ਜਿਹੜੇ ਧਰਮਸੋਤ ਸੀਗੇ ਮੰਤਰੀ ਉਸ ਟਾਈਮ ਦੇ, ਉਹਨਾਂ ਨੇ ਸਨਮਾਨਿਤ ਕਰਨਾ ਸੀਗਾ। ਹਸਨ ਉੱਥੇ ਸਨਮਾਨ ਲੈਣ ਨਹੀਂ ਗਿਆ ਕਿਉਂਕਿ ਦਲਿਤ ਬੱਚਿਆਂ ਦੀ ਸਕਾਲਰਸ਼ਿਪ ਦਾ ਪੈਸਾ ਖਾਣ ਦਾ ਉਹਨਾਂ ਦੇ ਆਰੋਪ ਸੀ। ਇਹ ਸਾਡੀ ਵਿਚਾਰਧਾਰਾ ਹੈਗੀ। ਯਾਰ ਤੂੰ ਯਾਰ ਹੱਦ ਕਰੀ ਜਾਂਦਾ ਗਾ ਯਾਰ, ਤੂੰ ਕਹੇ ਜਿਹੀਆਂ ਗੱਲਾਂ ਕਰੀ ਜਾਂਦਾ ਗਾ। ਕੋਈ ਯਾਰ ਲੈਵਲ ਤਾਂ ਹੁੰਦਾ ਨਾ ਕਿਸੇ ਗੱਲ ਦਾ ਯਾਰ। ਤੁਸੀਂ ਸਾਡੇ ਨਾਲ ਕੰਮ ਕੀਤਾਗਾ ਯਾਰ, ਕੰਮ ਤੁਸੀਂ ਇੱਕ ਦੂਜੇ ਤੇ ਵਿਸ਼ਵਾਸ ਕਿਵੇਂ ਕਰੋਗੇ? ਮੇਰੀ ਅੱਜ ਸਾਰੇ ਭਰਾਵਾਂ ਨਾਲ ਆੜੀ ਆ, ਅੱਜ ਮੇਰੀ ਅਮਰਿੰਦਰ ਨਾਲ ਕਿਸੇ ਗੱਲ ਤੇ ਵਿਗੜ ਜੇ, ਮੈਂ ਕੱਲ੍ਹ ਨੂੰ ਇਹਦਾ ਜਲੂਸ ਕੱਢਦਾ ਬਾਜ਼ਾਰ 'ਚ ਜਾ ਕੇ। ਐ ਰਿਸ਼ਤੇ ਚੱਲਦੇ ਹੁੰਦੇ ਨੇ, ਐ ਸਮਾਜ ਚੱਲਦਾ ਹੁੰਦਾਗਾ। ਮੈਂ ਇੰਨੀ ਕੁ ਬੇਨਤੀ ਕਰਦਾ, ਕਦੇ ਲੈ 1 ਰੁਪਏ ਇੱਕ ਕਾਗਜ਼ ਲਿਆ ਕੇ 1 ਰੁਪਏ ਦਾ ਇਲਜ਼ਾਮ, ਮੈਂ ਤੁਹਾਨੂੰ ਦੱਸਿਆ ਨਾ, ਮੈਂ 12 ਕਰੋੜ ਰੁਪਏ ਇੱਕ ਸਾਲ ਦਾ ਵਧਾਤਾ, ਉਹ ਅੱਗੇ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਹੁੰਦਾ ਸੀਗਾ। ਉਹ ਹਸਨ ਨੂੰ ਲੋੜ ਨਹੀਂ ਸੀਗੀ ਕੋਈ 12 ਕਰੋੜ ਬਣਾਉਣ ਦੀ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਸੀ। ਅੱਜ ਮੈਂ ਤੁਹਾਨੂੰ ਦੱਸਿਆ ਵੀ ਪ੍ਰਾਪਰਟੀ ਟੈਕਸ ਕਲੈਕਸ਼ਨ 3 ਕਰੋੜ ਤੋਂ 6 ਕਰੋੜ ਹੋ ਗਈ, ਤੁਹਾਨੂੰ ਪਤਾ ਸੀ? ਕੋਈ ਵੋਟਾਂ ਦੇ ਇਹਦਾ ਪ੍ਰਭਾਵ ਸੀਗਾ? ਕੋਈ ਪ੍ਰਭਾਵ ਨਹੀਂ ਸੀਗਾ ਨਾ, ਹਨਾ? ਮੈਂ ਆਪਦੀ ਮਿਹਨਤ ਨਾਲ ਕੰਮ ਕਰਦਾ। ਇੱਕ ਕਾਗਜ਼ ਲਿਆ ਦੇ ਜਿਹਦੇ ਵਿੱਚ ਹਸਨ ਬੇਈਮਾਨ ਸਾਬਤ ਹੁੰਦਾਗਾ। ਇਹ ਕਹਿੰਦਾ ਰਾਜਨੀਤੀ, ਮੈਂ ਕਹਿਣਾਗਾ ਹਸਨ ਪਬਲਿਕ ਲਾਈਫ ਦੇ ਵਿੱਚੋਂ ਰਿਜ਼ਾਈਨ ਕਰੂਗਾ। ਯਾਰ ਸਾਡੇ ਕੋਲੇ ਮਹਿਕਮੇ ਰਹੇ ਨੇ, ਆਪਣੇ ਕੋਲੇ ਇਰੀਗੇਸ਼ਨ ਮਹਿਕਮਾ ਸੀਗਾ ਸਾਡੇ ਕੋਲੇ, ਆ ਜਿਹੜਾ ਨਹਿਰੀ ਪਾਣੀ ਵਾਲਾਗਾ। ਪਹਿਲੀ ਵਾਰੀ ਯਾਰ 40 ਸਾਲਾਂ ਦੇ ਵਿੱਚ ਇਰੀਗੇਸ਼ਨ ਮਹਿਕਮੇ ਦੇ ਵਿੱਚ ਕੰਮ ਹੁੰਦਾ ਦੇਖਿਆ ਆਪਾਂ। ਸਾਡੇ ਕੋਲੇ ਸਪੋਰਟਸ ਮਹਿਕਮਾ ਸੀਗਾ, ਅਸੀਂ ਯਾਰ ਸਾਰੇ ਪਿੰਡਾਂ ਦੇ ਵਿੱਚ ਸਪੋਰਟਸ ਵਾਲੀਆਂ ਨਰਸਰੀਆਂ ਬਣਾ ਰਹੇ ਹਾਂ। ਤੁਹਾਡੇ ਪਿੰਡ ਕਿੰਨਾ ਸੋਹਣਾ ਗਰਾਊਂਡ ਬਣਿਆਗਾ, ਹਨਾ? ਸਾਡੇ ਕੋਲੇ ਯਾਰ ਆਪਣਾ ਹੋਰ ਆ ਐਨਵਾਇਰਮੈਂਟ ਮਹਿਕਮਾ ਸੀਗਾ ਬਰਨਾਲੇ ਵਾਸਤੇ, ਅਸੀਂ ਕਿੰਨੇ ਫੰਡ ਲੈ ਕੇ ਆਏ ਆ ਉਹਦੇ ਵਾਸਤੇ ਯਾਰ। ਸਾਨੂੰ ਯਾਰ ਇਹਨੇ ਇਹ ਇਨਾਮ ਦਿੱਤਾ ਇਹ ਚੀਜ਼ ਦਾ। ਪਾਰਟੀ ਨੇ ਕੀ ਘਾਟ ਛੱਡੀ ਸੀ? 5-7 ਸਾਲ ਦੇ ਛੋਟੇ ਜਿਹੇ ਕਰੀਅਰ ਦੇ ਵਿੱਚ ਪਾਰਟੀ ਨੇ ਯਾਰ ਇਹਨੂੰ ਇੰਨਾ ਸਨਮਾਨ ਦਿੱਤਾ। ਪਹਿਲੀ ਵਾਰੀ ਅੱਜ ਪਾਰਟੀ ਨੂੰ ਇਹਦੀ ਲੋੜ ਪਈ ਸੀ, ਪਹਿਲੀ ਵਾਰੀ ਇਹਨੇ ਪਿੱਠ 'ਚ ਛੁਰਾ ਮਾਰਤਾ ਯਾਰ। ਇਹ ਬਹੁਤ ਮਾੜੀ ਗੱਲ ਆ। ਬਰਨਾਲੇ ਦੇ ਵਿੱਚ ਜਿਹੜਾ ਇਹ ਕਲਚਰ ਸੈੱਟ ਕਰ ਰਿਹਾ ਨਾ, ਇਹ ਬਰਨਾਲੇ ਵਾਸਤੇ ਮਾੜਾ ਹੈਗਾ ਜੀ ਇਹ ਕਲਚਰ। ਗੁਰਪ੍ਰੀਤ ਜੀ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਸਿਰਫ ਇਹ ਤੋਂ ਇਕੱਲਾ ਇਹ ਸਵਾਲ ਪੁੱਛੋ ਜਾ ਕੇ ਵੀ ਮੇਰੇ ਨਾਲ ਓਪਨ ਡਿਬੇਟ ਕਰ ਲੈ ਯਾਰ। ਇਹ ਮੈਂ ਕੋਈ ਬੇਈਮਾਨੀ ਕੀਤੀ ਆ, ਮੈਂ ਪਬਲਿਕ ਦੇ ਵਿੱਚ ਕਹਿਣਾ ਵੀ 500 ਬੰਦਾ ਖੜਾ ਕਰ ਲਓ, 500 ਬੰਦੇ ਦੇ ਵਿੱਚ ਇਹ ਮੇਰੇ ਨਾਲ ਓਪਨ ਡਿਬੇਟ ਕਰੇ। ਇਹ ਮੇਰਾ ਕੋਈ ਕਾਗਜ਼ ਲਿਆਵੇ ਜਿਹਦੇ ਵਿੱਚ ਹਸਨ ਨੇ 1 ਰੁਪਏ ਦੀ ਠੱਗੀ ਮਾਰੀ ਹੋਵੇ। ਮੈਂ ਤਾਂ ਕਹਿਣਾ ਨਾ ਮੈਂ ਬਰਨਾਲਾ ਛੱਡ ਕੇ ਜਾਊਂਗਾ, ਮੈਂ ਇੱਥੇ ਰਹਿੰਦਾ ਨਹੀਂ। ਜੇ 1 ਰੁਪਏ ਦੀ ਵੀ ਨਿਕਲੇ, ਮੈਂ ਇਹਦੇ ਬਾਰੇ ਦੱਸੂੰਗਾ। ਪਬਲਿਕ ਡਿਬੇਟ ਕਰੇ ਮੇਰੇ ਨਾਲ, ਜੇ ਹਸਨ ਦਾ 1 ਰੁਪਏ ਦੀ ਬੇਈਮਾਨੀ ਨਿਕਲ ਆਈ, ਲੈ ਯਾਰ ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ। ਇਹ ਮੈਂ ਪਬਲਿਕ ਦੇ ਵਿੱਚ ਸਪੀਚਾਂ 'ਚ ਕਹਿਣਾ, ਇਹਨੇ ਤਾਂ ਕਦੇ ਤੁਸੀਂ ਸੁਣੀ ਨਹੀਂ ਹੋਣੀ। ਤੁਸੀਂ ਮੇਰੀ ਫੇਸਬੁੱਕ ਚੱਕੋ, ਫੇਸਬੁੱਕ ਦੇ ਵਿੱਚੋਂ ਮੇਰੀ ਹੁਣ ਤੱਕ ਦੀਆਂ ਜਦੋਂ ਦੀ ਸਰਕਾਰ ਬਣੀ ਆ ਸਪੀਚਾਂ ਕੱਢ ਲਓ। ਮੈਂ ਹਰੇਕ ਸਪੀਚ ਦੇ ਵਿੱਚ ਇਹ ਬੋਲਦਾਗਾ ਵੀ ਜੇ ਹਸਨ ਨੇ ਤੁਹਾਡੇ ਤੋਂ ਕਦੇ 1 ਰੁਪਿਆ ਮੰਗਿਆ ਜਾਂ 1 ਰੁਪਿਆ ਤੁਹਾਨੂੰ ਕਿਹਾ ਕਿਸੇ ਹੋਰ ਨੂੰ ਦਿਓ, ਤੁਸੀਂ ਹਸਨ ਨੂੰ ਆਪਦੇ ਪਿੰਡ 'ਚ ਨਾ ਵੜਨ ਦਿਓ। ਧਨੌਲੇ ਅਸੀਂ 50 ਕਰੋੜ ਰੁਪਿਆ ਦਿੱਤਾ, ਹਸਨ ਨੇ ਉੱਥੇ 10 ਵਾਰ ਬੋਲਿਆ। ਮੈਂ ਜਾ ਕੇ ਐਤਕੀ ਤਾਂ ਮੁੱਖ ਮੰਤਰੀ ਸਾਹਿਬ ਵੀ ਬੋਲ ਕੇ ਗਏ ਸੀਗੇ, ਹਸਨ ਉੱਥੇ ਇਹ ਬੋਲ ਕੇ ਆਇਆਗਾ 10 ਧਨੌਲੇ ਵੀ ਯਾਰ ਅਸੀਂ ਤੁਹਾਨੂੰ ਪੈਸੇ ਦੇਤੇ, ਵੀ ਇੱਕ ਵੀ ਇੱਟ ਮਾੜੀ ਆਉਂਦੀ ਆ ਨਾ ਜੇ, ਚੱਕ ਕੇ ਭਗਾ ਕੇ ਪਰੇ ਮਾਰਿਓ, ਮਾੜੀ ਇੱਟ ਨਾ ਲੱਗਣ ਦਿਓ। ਸਾਥੋਂ ਕਈ ਵਾਰੀ ਨਹੀਂ ਵੀ ਆਇਆ ਜਾਂਦਾ, ਮੁੜ ਕੇ ਲਾਂਭਾ ਸਾਡੇ ਸਿਰ ਰਹਿ ਜੂ। ਇਹ ਉਹ ਸਰਕਾਰ ਨਹੀਂ ਜਿਨ੍ਹਾਂ ਦੀਆਂ ਹਿੱਸਾ ਪੱਤੀਆਂ ਹੁੰਦੀਆਂ ਨੇਗੀਆਂ। ਅਸੀਂ ਇਹੋ ਜਿਹੀਆਂ ਚੀਜ਼ਾਂ ਦੇ ਠੋਕਰਾਂ ਮਾਰ ਦਿਆਂਗੇ। ਮੈਂ ਇਹੀ ਬੇਨਤੀ ਕਰਦਾਗਾ ਗੁਰਪ੍ਰੀਤ ਜੀ, ਤੁਹਾਡੇ ਦੇਖਦੇ ਰਹਿੰਦੇ ਆ, ਬੜਾ ਸੋਹਣਾ ਲੱਗਦਾਗਾ, ਬਹੁਤ ਯੰਗ ਪੱਤਰਕਾਰ ਹੋ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਧੰਨਵਾਦ ਜੀ।
ਤਾਂ ਇਹ ਸਨ ਹਸਨ ਭਾਰਦਵਾਜ, ਜਿਨ੍ਹਾਂ ਦੇ ਉੱਤੇ ਲਗਾਤਾਰ ਗੁਰਦੀਪ ਬਾਠ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਮੀਤ ਹੇਅਰ ਦੇ ਲਈ ਪੈਸੇ ਇਕੱਠੇ ਕਰਦੇ ਰਹੇ ਨੇ, ਤੇ ਅੱਜ ਉਹਨਾਂ ਸਾਰੇ ਇਲਜ਼ਾਮਾਂ ਦਾ ਜਵਾਬ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। ਬਾਕੀ ਹੋਰ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।